ਕਸ਼ਮੀਰ ਇਸ ਧਰਤੀ ਦੇ ਉੱਤੇ ਸਵਰਗ ਹੈ। ਸਾਨੂੰ ਸਮਝਾਇਆ ਹੀ ਸੋਸ਼ਲ ਮੀਡੀਆ ਤੇ ਇਹ ਗਿਆ ਕਿ ਯਾਰ ਉੱਥੇ ਤਾਂ ਹਿੰਦੂਆਂ ਦੇ ਖਿਲਾਫ ਚੱਲਦਾ ਸਿਸਟਮ। ਮੈਨੂੰ ਸਾਰਾ ਪਿੰਡ ਹੀ ਸ਼ਰਮਾ ਕਹਿੰਦਾ। ਅਸੀਂ ਤਾਂ ਲੋਕਲ ਪ੍ਰੋਪਰ ਉਹਨਾਂ ਦੇ ਘਰਾਂ 'ਚ ਜਾ ਕੇ ਰਹਿੰਦੇ ਆ, ਹੋਮ ਸਟੇ ਕਰਦੇ ਆ, ਅਸੀਂ ਹੋਟਲਾਂ 'ਚ ਕਦੇ ਨਹੀਂ ਠਹਿਰੇ।
ਤਾਂ ਮਤਲਬ ਇਹ ਤਾਂ ਕਿਹਾ ਜਾ ਸਕਦਾ ਕਿ ਪੰਡਿਤਾਂ ਦਾ ਮੁੰਡਾ ਕਸ਼ਮੀਰੀਆਂ ਦੇ ਘਰ ਦੇ ਵਿੱਚ ਜਾ ਕੇ ਰਹਿੰਦਾ ਆ।
ਹਾਂ, ਬਿਲਕੁਲ ਬਿਲਕੁਲ, ਅਸੀਂ ਜਾ ਕੇ ਰਹਿੰਦੇ ਆ, ਪ੍ਰੋਪਰ ਗੱਲਾਂ ਕਰਦੇ ਆ। ਮੈਂ ਤੁਹਾਨੂੰ ਉਹਨਾਂ ਦਾ ਵਿਆਹ ਅਟੈਂਡ ਕੀਤਾ, ਉਹਨਾਂ ਦਾ ਕਲਚਰ ਦੇਖਿਆ। ਅਸੀਂ ਸੀਰ ਤੇ ਖੇਤੀ ਕਰਦੇ ਆ ਨਾ ਵੀ ਅੱਜ ਤੂੰ ਮੇਰੇ ਕਰਾ ਦੇ ਯਾਰ, ਕੱਲ ਨੂੰ ਮੈਂ ਤੇਰੇ ਨਾਲ ਚੱਲਦਾ। ਐਂ ਖੇਤੀ ਕਰਦੇ ਆ, ਟਰੈਕਟਰ ਨਹੀਂ ਹੈਗਾ, ਕੁੜੀਆਂ ਨੂੰ ਵੱਧ ਪੜਾਇਆ ਜਾਂਦਾ ਹੈ, ਮੁੰਡੇ ਵਾਲਾ ਸ਼ਾਇਦ ਘੱਟ ਪੜ੍ਹਦੇ ਆ। ਉਹਨਾਂ ਦੀ ਐਕਚੁਅਲੀ ਜ਼ਰੂਰਤਾਂ ਬਹੁਤ ਸੀਮਿਤ ਹੈ, ਉਹਨਾਂ ਦੀਆਂ ਇੱਛਾਵਾਂ ਬਹੁਤ ਛੋਟੀਆਂ ਹੈਗੀਆਂ। ਵਿਆਹ ਵੀ ਗਏ, ਉਹ ਚਾਰ ਬੰਦੇ ਜਾਂਦੇ ਆ। ਮੈਂ ਤਾਂ ਦੇਖਿਆ ਵਾ, ਮੈਂ ਦੇਖੋ ਮੈਂ ਸੁਣੀ ਸੁਣਾਈ ਗੱਲ ਨਹੀਂ ਕਰਦਾ। ਉਹਨਾਂ ਦੇ ਗਾਂ ਰੱਖੀਆਂ ਵੀਆਂ। ਮੈਂ ਕਿਹਾ ਯਾਰ ਇਹ ਨਾ ਵੀ ਗਾਂ ਤਾਂ ਮਾਰ ਕੇ ਖਾਂਦੇ ਆ। ਮੈਂ ਕਿਹਾ ਯਾਰ ਵੀ ਤੁਸੀਂ ਗਾਂ ਤਾਂ ਮਾਰ ਦਿੰਦੇ ਹੋ। ਕਹਿੰਦਾ ਜੀ, ਮੈਨੂੰ ਕਹਿੰਦਾ ਸ਼ਰਮਾ ਤੈਨੂੰ ਕਿਹਨੇ ਕਹਿਤਾ? ਕਹਿੰਦਾ ਵੀ ਅਸੀਂ ਗਾਂ ਮਾਰਦੇ ਹਾਂ। ਕਹਿੰਦਾ ਸਾਡੇ ਘਰੇ ਕੀ ਬੰਨਿਆ ਹੋਇਆ? ਮੈਂ ਕਿਹਾ ਵੀ ਇਹ ਤਾਂ ਗਾਵਾਂ ਬੰਨੀਆਂ ਤੁਸੀਂ। ਕਹਿੰਦਾ ਵੀ ਜੇ ਸਾਡੀ ਗਾਂ ਬਿਮਾਰ ਹੋ ਗਈ, ਸਾਡੇ ਜਵਾਕ ਭੁੱਖੇ ਸੌਣ। ਪਿਛਲੇ 15 ਸਾਲ ਤੋਂ ਸਾਡੇ ਮਿੱਤਰ ਆ ਜਿਹੜੇ ਕਸ਼ਮੀਰੀ, ਉਹ ਆ ਕੇ ਰਹਿੰਦੇ ਆ। ਉਹ ਇੱਥੇ ਆਉਂਦੇ ਆ। ਪ੍ਰਗਟ ਦੇ ਬੇਟੇ ਦਾ ਵਿਆਹ ਸੀ ਤਾਂ ਉਹ ਸਾਰੇ ਇੱਥੇ ਆਏ ਵਿਆਹ ਦਾ ਆਨੰਦ ਮਾਣਨ। ਅਸੀਂ ਉਹਨਾਂ ਦਾ ਵਿਆਹ ਦੇਖਿਆ, ਉਹਨਾਂ ਦਾ ਸਾਰਾ ਕਲਚਰ ਦੇਖਿਆ। ਈਵਨ ਕਿ ਸਾਰਾ ਪਿੰਡ ਉਹਨਾਂ ਦਾ ਖੜਾ ਹੁੰਦਾ, ਉਹ ਬਾਈ ਨੇਮ ਜਾਣਦੇ ਆ, ਸ਼ਰਮਾ ਜੀ ਆ ਗਏ, ਪ੍ਰਗਟ ਆ ਗਿਆ, ਤਾਂ ਉਹ ਸਾਰਿਆਂ ਨੂੰ ਸਾਨੂੰ ਬਾਈ ਨੇਮ ਬੁਲਾਉਂਦੇ ਆ। ਉਹਨਾਂ ਦੇ ਘਰੇ ਰਹਿੰਦੇ ਆ, ਸਾਨੂੰ ਛੱਡਣ ਤੱਕ ਜਾਂਦੇ ਆ ਵੀ ਆਪਾਂ ਅਗਲੀ ਪਹਾੜੀ ਤੇ ਜਾਣਾ, ਵੀ ਆਓ ਚੱਲ ਗਏ ਯਾਰ ਉੱਥੇ ਚੱਲਦੇ ਆ। ਜੇ ਆਪਾਂ ਕਹੀਏ ਵੀ ਸਾਰੇ ਕਸ਼ਮੀਰੀ ਮੁਸਲਮਾਨ ਹੈ ਤਾਂ ਸਾਰੇ ਕਸ਼ਮੀਰੀ ਮਾੜੇ ਆ, ਇਹ ਨਹੀਂ ਹੈਗਾ, ਕਿਉਂਕਿ ਮੁਹੱਬਤ ਕਿਸੇ ਦੇ ਵੀ ਦਿਲ 'ਚ ਹੋ ਸਕਦੀ ਹੈ, ਦੇਸ਼ ਭਗਤੀ ਕਿਸੇ ਦੇ ਵੀ ਦਿਲ 'ਚ ਹੋ ਸਕਦੀ ਹੈ। ਉਹ ਖੁਦ ਰੋ ਰਹੇ ਆ, ਕਹਿੰਦੇ ਯਾਰ ਮਸਾਂ ਤਾਂ ਅਸੀਂ ਸੈੱਟ ਹੋਏ ਸੀ, ਸਾਨੂੰ ਫੇਰ ਲੋਕਾਂ ਨੇ ਤੰਗ ਕਰਤਾ। ਵੀ ਯਾਰ ਬੜੀ ਮੁਸ਼ਕਲ ਨਾਲ ਅਸੀਂ ਨਾ ਹੱਸਣ ਖੇਡਣ ਲੱਗੇ ਸੀ, ਬੜੀ ਮੁਸ਼ਕਲ ਨਾਲ ਸਾਡੇ ਜਿਹੜਾ ਹੈਗਾ ਰੌਣਕਾਂ ਪਰਤੀਆਂ ਸੀ, ਕਿਉਂਕਿ ਤਕਰੀਬਨ 4 ਲੱਖ ਤੋਂ ਵੱਧ ਸੈਲਾਨੀ ਜਿਹੜਾ ਹੈਗਾ ਇਸੇ ਸਾਲ 'ਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਲੱਖ ਪਲੱਸ ਜਾ ਚੁੱਕਿਆ। ਬੜੀ ਮੁਸ਼ਕਲ ਨਾਲ ਯਾਰ ਕਹਿੰਦਾ ਸਾਡੇ ਨਾ ਪਟੜੀ ਤੇ ਗੱਡੀ ਸਾਡੀ ਚੜੀ ਸੀ, ਤੇ ਯਾਰ ਮੈਨੂੰ ਲੱਗਦਾ ਕਹਿੰਦਾ ਵੀ ਮਾਹੌਲ ਫੇਰ ਸਾਡਾ ਖਰਾਬ ਕਰਨਗੇ ਕਹਿੰਦਾ ਇਹ ਲੋਕ। ਉਹਨਾਂ ਨੇ ਜਲੂਸ ਵੀ ਕੱਢੇ ਆ, ਉਹਨਾਂ ਨੇ ਇਦਾਂ ਦੇ ਉਹ ਵੀ ਕੱਢੇ ਆ, ਬਹੁਤ ਕੁਝ ਕੀਤਾ ਵੀ ਮਤਲਬ ਕਿ ਉਹਨਾਂ ਨੇ ਵੀ ਆਪਦੇ ਬੰਨਿਓ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਪੂਰੇ ਹਿੰਦੁਸਤਾਨ ਨੂੰ, ਪੂਰੇ ਭਾਰਤ ਨੂੰ, ਪੂਰੇ ਇੰਡੀਆ ਦੇ ਲੋਕਾਂ ਨੂੰ ਕਿ ਯਾਰ ਬਾਈ ਅਸੀਂ ਮਾੜੇ ਨਹੀਂ ਹੈਗੇ, ਕੋਈ ਮਾੜਾ ਕਰ ਗਿਆ ਅਸੀਂ ਉਹਦਾ ਵੀ ਵਿਰੋਧ ਕਰਦੇ ਆ, ਪਰ ਤੁਸੀਂ ਸਾਡੇ ਕੋਲੇ ਆਉਣਾ ਨਾ ਛੱਡੋ। ਇਹਨਾਂ ਨੇ ਲੰਗਰ ਲਾਏ, ਖਾਣ ਪੀਣ ਦੀਆਂ ਸਮਾਨ ਆ ਉਹ ਇਹਨਾਂ ਨੇ ਮੁਫਤ ਵੰਡਣਾ ਸ਼ੁਰੂ ਕਰਤਾ। ਉਹ ਅਸਲ 'ਚ ਮੁਫਤ ਵੰਡਣ ਦਾ ਕਾਰਨ ਵੀ ਇਹੀ ਸੀ ਕਿ ਯਾਰ ਅਸੀਂ ਦਿਲੋਂ ਤੁਹਾਡੇ ਨਾਲ ਆ, ਤੁਸੀਂ ਸਾਡੇ ਮਹਿਮਾਨ ਹੋ। ਈਵਨ ਕਿ ਉਹ ਆਦਿਲ ਨੂੰ ਜਿਹਨੇ ਗੰਨ ਫੜੀ ਸੀ ਉਹਨਾਂ ਦਹਿਸ਼ਤਗਰਦਾਂ ਦੀ, ਉਹਨੇ ਉਹਨੂੰ ਕਿਹਾ ਵੀ, ਕਹਿੰਦਾ ਯਾਰ ਮੇਰੇ ਮਹਿਮਾਨ ਆ, ਮੇਰੇ ਮੁਲਕ ਦੇ ਮਹਿਮਾਨ ਆ, ਇਹਨਾਂ ਨੂੰ ਮਾਰੋ ਨਾ।
ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਦੀ ਨਫ਼ਰਤੀ ਜੰਗ ਛੇੜੀ ਗਈ, ਜਿਸ ਤਰ੍ਹਾਂ ਦਾ ਹਿੰਦੂ ਮੁਸਲਿਮ ਦੀ ਖੇਡ ਖੇਡਣ ਦੀ ਕੋਸ਼ਿਸ਼ ਕੀਤੀ ਗਈ, ਉਹ ਸਭ ਜੱਗ ਜ਼ਾਹਰ ਹੈ। ਪਰ ਉਸ ਤੋਂ ਬਾਅਦ ਬਹੁਤੇ ਮੀਡੀਆ ਚੈਨਲਸ ਇਸ ਪੱਖ ਦੇ ਵਿੱਚ, ਇਸ ਹੱਕ ਦੇ ਵਿੱਚ ਵੀ ਆਏ ਕਿ ਜੈਸਾ ਕੁਝ ਪਰੋਸਿਆ ਜਾ ਰਿਹਾ, ਜੈਸਾ ਕੁਝ ਹੈ ਵੈਸਾ ਨਹੀਂ ਹੈ, ਦੋਸ਼ੀਆਂ ਤੇ ਕਾਰਵਾਈ ਹੋਣੀ ਬਣਦੀ ਹੈ। ਪਰ ਕੁਝ ਚੰਦ ਬੰਦਿਆਂ ਕਰਕੇ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਨਾ, ਪੂਰੇ ਕਸ਼ਮੀਰ ਨੂੰ ਟਾਰਗੇਟ ਕਰਨਾ, ਇਹ ਕਿੰਨਾ ਕੁ ਸਹੀ ਹੈ? ਮੇਰੇ ਨਾਲ ਬਾਈ ਗੁਰਵਿੰਦਰ ਸ਼ਰਮਾ ਹੋਣਗੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ 15 ਸਾਲ ਤੋਂ ਬਾਈ ਹੋਰੇ ਕਸ਼ਮੀਰ ਦੇ ਵਿੱਚ ਜਾਂਦੇ ਨੇ। ਵਾਹ ਵਾਸਤਾ ਕਸ਼ਮੀਰ ਦੇ ਨਾਲ ਬਾਈ ਹੋਰਾਂ ਦਾ ਲੰਬਾ ਆ, ਉੱਥੋਂ ਦੇ ਦੋਸਤ ਵੀਰ ਹੋਰਾਂ ਦੇ ਨੇ। ਗੱਲਬਾਤ ਬਾਈ ਹੋਰਾਂ ਦੇ ਨਾਲ ਕਰਾਂਗੇ, ਉਹ ਸੱਚਾਈ ਜਾਣਨ ਦੀ ਕੋਸ਼ਿਸ਼ ਕਰਾਂਗੇ ਜੋ ਹੈ, ਪਰ ਬਣਾਇਆ ਕੁਝ, ਪੇਸ਼ ਕੁਝ ਹੋਰ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਸ਼ਮੀਰ ਕਿਹੋ ਜਿਹਾ ਆ, ਕਸ਼ਮੀਰ ਕਿੱਦਾਂ ਦਾ ਆ, ਕਸ਼ਮੀਰ ਦੇ ਲੋਕ ਕਿੱਦਾਂ ਦੇ ਨੇ? ਮੈਂ ਇਹ ਸਵਾਲ ਪਹਿਲਾਂ ਤਾਂ ਰੱਖ ਰਿਹਾ ਕਿਉਂਕਿ ਮੀਡੀਆ ਦੇ ਵਿੱਚ ਬਹੁਤ ਕੁਝ ਬਣਾਇਆ ਗਿਆ, ਬਹੁਤ ਕੁਝ ਪਰੋਸਿਆ ਜਾ ਰਿਹਾ ਹੈ। ਕਸ਼ਮੀਰ ਕਿੱਦਾਂ ਦਾ?
ਕਸ਼ਮੀਰ ਤਾਂ ਦੱਸਣਾ ਔਖਾ ਹੈ, ਕਿਉਂਕਿ ਜਿਹੜੇ ਬੰਦੇ ਨੇ ਦੇਖਿਆ ਉਹਨੂੰ ਪਤਾ ਵੀ ਕਸ਼ਮੀਰ ਕਿਹੋ ਜਿਹਾ। ਕਸ਼ਮੀਰ ਇਸ ਧਰਤੀ ਦੇ ਉੱਤੇ ਸਵਰਗ ਹੈ। ਚਾਹੇ ਤਾਂ ਅਸੀਂ ਅੱਖੀਂ ਦੇਖ ਲਈਏ, ਚਾਹੇ ਅਸੀਂ ਸਾਡੀਆਂ ਜੇਕਰ ਫਿਲਮਾਂ ਦੇ ਵਿੱਚ ਜਿਵੇਂ ਦਿਖਾਇਆ ਜਾਂਦਾ ਉਹ ਦੇਖ ਲਈਏ, ਵੀ ਜਿਹੜੇ ਲੋਕ ਵਿਦੇਸ਼ ਘੁੰਮਣ ਜਾਂਦੇ ਆ, ਮੰਨ ਲਓ ਸਵਿਟਜ਼ਰਲੈਂਡ ਜਾਂਦੇ ਆ, ਯੂਕੇ ਜਾਂਦੇ ਆ, ਜੇ ਉਹਨਾਂ ਨੇ ਕਸ਼ਮੀਰ ਨਹੀਂ ਦੇਖਿਆ ਉਹਨਾਂ ਨੂੰ ਵਿਦੇਸ਼ 'ਚ ਜਾ ਕੇ ਘੁੰਮਣ ਦੀ ਕੋਈ ਲੋੜ ਨਹੀਂ, ਉਹਨਾਂ ਦੀ ਵਿਅਰਥ ਹੈ। ਕਸ਼ਮੀਰ ਵਰਗੀ ਜੰਨਤ, ਬਿਊਟੀ, ਸਕੂਨ ਕਿਤੇ ਨਹੀਂ ਮਿਲਦਾ। ਮੈਂ ਜਿਵੇਂ ਤੁਸੀਂ ਕਿਹਾ ਵੀ ਪਿਛਲੇ 10-15 ਸਾਲ ਤੋਂ ਅਸੀਂ ਜਾ ਰਹੇ ਹਾਂ, ਮੇਰੇ ਦੋਸਤ ਅਸੀਂ ਗਰੁੱਪ ਦੇ ਤੌਰ ਤੇ ਜਾਂਦੇ ਹਾਂ। ਅਸੀਂ ਉਦੋਂ ਪਹਿਲਾਂ ਜਿਹੜਾ ਹੈਗਾ ਉਹ ਹਿਮਾਚਲ ਬਹੁਤ ਘੁੰਮਿਆ, ਹਿਮਾਚਲ ਜਾਂਦੇ ਹੁੰਦੇ, ਪਰ ਜਦੋਂ ਅਸੀਂ ਕਸ਼ਮੀਰ ਜਾਣ ਲੱਗ ਗਏ ਸੀ ਤਾਂ ਹਿਮਾਚਲ ਇਹ ਹੈ ਵੀ ਅਸੀਂ ਚੰਡੀਗੜ੍ਹ ਤੋਂ ਗਾਂਹ ਨਹੀਂ ਟੱਪਣ ਨੂੰ ਜੀ ਕਰਦਾ, ਕਿਉਂਕਿ ਜਿਹੜਾ ਸਕੂਨ ਹੈ, ਜਿਹੜੀ ਮੁਹੱਬਤ ਹੈ, ਜਿਹੜਾ ਪਿਆਰ ਹੈ, ਜਿਹੜਾ ਉੱਥੇ ਇਕਾਂਤ 'ਚ ਬੈਠ ਕੇ ਕੁਦਰਤ ਨੂੰ ਨਿਹਾਰਨਾ, ਕੁਦਰਤ ਦਾ ਆਨੰਦ ਮਾਣਨਾ, ਕਸ਼ਮੀਰ ਹੈ ਜਿਹੜਾ ਉਹ ਕਸ਼ਮੀਰ ਨੂੰ ਜਿਹੜਾ ਉਹ ਜਿਹਨੇ ਦੇਖਿਆ ਉਸੇ ਨੂੰ ਪਤਾ ਹੈ। ਤੇ ਗੱਲਾਂ ਬਹੁਤ ਉੱਠਦੀਆਂ, ਸਿਸਟਮ ਬਹੁਤ ਹੋਰ ਹਿਸਾਬ ਦਾ ਸਿਰਜਿਆ ਜਾਂਦਾ, ਨਿਕਲਦਾ ਉਹ 'ਚੋਂ ਕੁਛ ਹੋਰ ਹੈ। ਕਿਉਂਕਿ ਦੇਖੋ ਦੁਨੀਆ ਦਾ ਦਸਤੂਰ ਹੈ, ਲੋਕਾਂ ਦਾ ਸੁਭਾਅ ਕਦੇ ਵੀ ਇੱਕੋ ਜਿਹਾ ਨਹੀਂ ਹੁੰਦਾ। ਜੇ ਇੱਕ ਮਾਂ ਨੇ ਤਿੰਨ ਪੁੱਤ ਜੰਮੇ ਆ ਨਾ, ਉਹਨਾਂ ਤਿੰਨਾਂ ਦਾ ਸੁਭਾਅ ਵੀ ਇੱਕ ਨਹੀਂ ਹੋ ਸਕਦਾ। ਸੋ ਸਾਡਾ ਮਨੁੱਖ ਦਾ ਵੀ ਉਹੀ ਹੈ ਵੀ ਅਲੱਗ-ਅਲੱਗ ਸਟੇਟਾਂ ਤੋਂ ਅਸੀਂ, ਸਾਡਾ ਕਦੇ ਸੁਭਾਅ ਨਹੀਂ ਮਿਲਦਾ, ਕਦੇ ਕਲਚਰ ਨਹੀਂ ਮਿਲਦਾ, ਸਾਡੀ ਆਪਸ 'ਚ ਕਦੇ ਗੱਲਬਾਤ ਨਹੀਂ ਮਿਲਦੀ। ਅਸੀਂ ਆਪਦੇ ਚਾਰ ਜਣਿਆਂ ਦੇ ਵਿੱਚ ਟੱਬਰ ਨੂੰ ਨਹੀਂ ਸਮਝਾ ਸਕਦੇ, ਦੁਨੀਆ ਨੂੰ ਕੀ ਸਮਝਾਵਾਂਗੇ?
ਕਸ਼ਮੀਰ ਜਿਵੇਂ ਇਹ ਵੀ ਹੈ ਕਿ 90 ਤੋਂ 95% ਜਿਹੜਾ ਹੈਗਾ ਉਹ ਟੂਰਿਸਟ ਤੇ ਡਿਪੈਂਡ ਕਰਦਾ ਆ।
ਬਿਲਕੁਲ ਜੀ।
ਮਤਲਬ ਹਾਲਾਂਕਿ ਅਸੀਂ ਵੀ ਇਹ ਚੀਜ਼ ਨੂੰ ਲੋਕਾਂ ਸਾਹਮਣੇ ਪੇਸ਼ ਕੀਤਾ ਕਿ ਜੋ ਉਹ ਆਏ ਸੀ ਉਹ ਸ਼ਾਇਦ ਇਕੱਲੇ ਭਾਰਤ ਦੇ ਜਾਂ ਕਿਸੇ ਇਨਸਾਨੀਅਤ ਦੇ ਦੁਸ਼ਮਣ ਨਹੀਂ, ਉਹ ਸ਼ਾਇਦ ਪੂਰੀ ਦੀ ਪੂਰੀ ਕਸ਼ਮੀਰ ਦੇ ਵੀ ਦੁਸ਼ਮਣ ਸੀ, ਕਿਉਂਕਿ ਕਸ਼ਮੀਰ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਇਹ ਉਹਨਾਂ ਦੇ ਵੱਲੋਂ ਸੀ ਕਿ ਇਹਨਾਂ ਦੀ ਟੂਰਿਸਟ ਵੀ ਖਤਮ ਕੀਤੀ ਜਾਵੇ।
ਹਾਂ ਬਿਲਕੁਲ, ਜਿਹੜੇ ਉਹ ਆਏ ਸੀ ਉਹਦਾ ਵਹਿਸ਼ੀ ਸੀ, ਉਹਦਾ ਜਾਨਵਰ ਸੀ, ਉਹਨਾਂ ਨੂੰ ਕੋਈ ਮਤਲਬ ਨਹੀਂ ਸੀਗਾ ਵੀ ਕੌਣ ਬੈਠਾ ਮੂਹਰੇ। ਉਹ ਤਾਂ ਆਪਦਾ ਆ ਗਏ, ਕਾਰਾ ਕਰ ਗਏ, ਗੰਦੀ ਖੇਡ ਖੇਡ ਗਏ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਕਿਉਂਕਿ ਦੇਖੋ ਜਿਹੜਾ ਬੰਦਾ ਇਨਸਾਨੀਅਤ ਨੂੰ ਪਿਆਰ ਕਰਦਾ ਉਹਨੂੰ ਦੁੱਖ ਹੁੰਦਾ। ਉਹਨਾਂ ਨੂੰ ਉਹਨਾਂ ਦਾ ਮਤਲਬ ਸੀਗਾ ਵੀ ਇੱਕ ਤਾਂ ਆਪਣੇ ਮੁਲਕ ਦੇ ਵਿੱਚ, ਸਾਡੇ ਮੁਲਕ ਦੇ ਵਿੱਚ ਮੁਹੱਬਤ ਜਿਹੜੀ ਫੈਲਦੀ ਹੈ, ਅਸੀਂ ਇਕੱਠੇ ਹੋਈ ਜਾਂਦੇ ਹਾਂ, ਉਹਨੂੰ ਵਿਗਾੜ ਦਈਏ।
ਸਾਡੇ ਆਪਸੀ ਲੋਕਾਂ ਦੇ ਵਿੱਚ ਪਾੜਾ ਪਾ ਦਈਏ ਵੀ ਅਸੀਂ ਲੜਦੇ ਰਹੀਏ ਇੱਕ ਦੂਜੇ ਨਾਲ, ਚਾਹੇ ਸੋਸ਼ਲ ਮੀਡੀਆ ਤੇ ਲੜੀਏ, ਚਾਹੇ ਘਰਾਂ ਦੇ ਵਿੱਚ ਵੜ ਕੇ ਲੜੀਏ, ਚਾਹੇ ਸੜਕਾਂ ਤੇ ਲੜੀਏ। ਸਾਨੂੰ ਲੜਾਉਣਾ ਉਹਨਾਂ ਦਾ ਮਕਸਦ ਸੀ, ਖੂਨੀ ਖੇਡ ਖੇਡਣਾ ਉਹਨਾਂ ਦਾ ਮਕਸਦ ਸੀ, ਗਵਾਂਢੀ ਮੁਲਕ ਦੇ ਮਨਸੂਬੇ ਆ ਜਿਹੜੇ ਗੰਦੇ ਉਹਨਾਂ ਨੂੰ ਪਾਰ ਲਗਾਉਣਾ ਉਹਨਾਂ ਦਾ ਮਕਸਦ ਸੀ। ਉਹ ਆਪਦੀ ਖੇਡ ਖੇਡ ਕੇ ਤੁਰ ਗਏ। ਕਸ਼ਮੀਰ ਬੜੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਆਰਥਿਕ ਜਿਹੜਾ ਉਜਾੜਾ ਹੋਇਆ ਉਹਨਾਂ ਲੋਕਾਂ ਦਾ, ਉਹਨਾਂ ਦੀ ਇਕਨੋਮਿਕ ਜਿਹੜੀ ਹੈਗੀ ਹੈ ਉਹ ਖਰਾਬ ਕੀਤੀ ਹੋਈ ਸੀ, ਕਿਉਂਕਿ ਜਿਹੜਾ ਬੰਦਾ ਦੇਖੋ ਦਹਿਸ਼ਤਗਰਦ ਦੇ ਮਾਰ ਹੇਠ ਆਇਆ ਹੋਇਆ, ਅਸੀਂ ਪੰਜਾਬੀਆਂ ਨੇ ਵੀ ਝੱਲਿਆ। ਸਾਡੇ ਪੰਜਾਬ ਦੇ ਵਿੱਚ ਅਸੀਂ ਬੜੀ ਮੁਸ਼ਕਲ ਨਾਲ ਸਰਵਾਈਵ ਕੀਤਾ, ਕਿੰਨਾ ਕਿੰਨਾ ਦਹਾਕਾ ਅਸੀਂ ਜਿਹੜਾ ਹੈਗਾ ਉੱਠ ਨਹੀਂ ਸਕੇ। ਕਸ਼ਮੀਰ ਤਾਂ ਉਦੋਂ ਵੀ ਪਹਿਲਾਂ ਦਾ ਤੇ ਹੁਣ ਤੱਕ ਜਿਹੜਾ ਭੁਗਤ ਰਿਹਾ ਸੀ, ਪਰ ਪਿਛਲੇ ਉਹਨਾਂ 5-4 ਸਾਲ ਤੋਂ ਕਸ਼ਮੀਰ ਵੱਧ ਰਿਹਾ ਸੀ ਅੱਗੇ ਨੂੰ। ਕਸ਼ਮੀਰ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਮਿਲਣ ਲੱਗ ਗਿਆ ਸੀ, ਕਸ਼ਮੀਰ ਦੇ ਲੋਕ ਆਰਥਿਕ ਪੱਖੋਂ ਸਟੈਂਡ ਹੋ ਗਏ ਸੀ, ਕਸ਼ਮੀਰ ਦੇ ਲੋਕ ਪੜ੍ਹਾਈ ਵੱਲ ਵੱਧ ਰਹੇ ਸੀ, ਕਸ਼ਮੀਰ ਦੇ ਲੋਕ ਵਪਾਰ ਵੱਲ ਵੱਧ ਰਹੇ ਸੀ। ਤਾਂ ਕਿਤੇ ਨਾ ਕਿਤੇ ਗਵਾਂਢੀ ਮੁਲਕ ਨੂੰ ਲੱਗਿਆ ਵੀ ਜੇ ਇਹ ਲੋਕ ਤਕੜੇ ਹੋ ਗਏ, ਜੇ ਇਹ ਲੋਕ ਫਾਈਨੈਂਸ਼ੀਅਲੀ ਸਟਰੋਂਗ ਹੋ ਗਏ, ਕਿਉਂਕਿ ਜਦੋਂ ਦੇਖੋ ਜੇਬ 'ਚ ਪੈਸਾ ਹੋਵੇ ਉਦੋਂ ਬੰਦੇ ਨੂੰ ਅਕਲ ਵੀ ਆ ਜਾਂਦੀ ਹੈ। ਜਦੋਂ ਜੇਬ 'ਚ ਪੈਸਾ ਹੋਵੇ ਤੇ ਢਿੱਡ 'ਚ ਅੰਨ ਗਿਆ ਹੋਵੇ, ਰੋਟੀ ਗਈ ਹੋਵੇ, ਤਾਂ ਬੰਦੇ ਦਾ ਦਿਮਾਗ ਵੀ ਕੰਮ ਕਰਦਾ। ਤਾਂ ਜਦੋਂ ਉਹਨਾਂ ਲੋਕਾਂ ਨੇ ਉਹ ਪੱਥਰਬਾਜੀ ਛੱਡ ਕੇ ਜਾਂ ਭਾਰਤ ਦੇ ਖਿਲਾਫ ਜਿਹੜਾ ਉਹਨਾਂ ਦਾ ਮਾਹੌਲ ਸੀ ਉਹ ਛੱਡ ਕੇ ਉਹ ਵਪਾਰ ਵੱਲ ਆਏ, ਤਾਂ ਲੋਕ ਇਹ ਗਵਾਂਢੀ ਮੁਲਕ ਜਿਹੜੇ ਸਾਡੇ ਜਾਂ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਅਮਨ ਪਸੰਦ ਨਹੀਂ, ਉਹਨਾਂ ਨੇ ਆਖਿਆ ਯਾਰ ਇਹ ਤਾਂ ਵਧੀਆ ਖੁਸ਼ ਰਹਿਣ ਲੱਗ ਗਏ। ਉਹਨਾਂ ਦੇ ਢਿੱਡ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਪੀੜ ਹੋਈ, ਉਹਨਾਂ ਨੇ ਇਹ ਖੇਡ ਖੇਡੀ ਤੇ ਅਸੀਂ ਫੇਰ ਉਹੀ ਗੱਲ, ਉਹਨਾਂ ਦੇ ਮਨਸੂਬੇ ਜਿਹੜੇ ਸੀ ਉਹਨਾਂ ਦੇ ਸਿਰ ਤੇ ਉਹਨਾਂ ਨੇ ਲੜਾਉਣਾ ਸੀ ਤੇ ਅਸੀਂ ਫੇਰ ਆਪਸ 'ਚ ਲੜਨ ਵਾਲਾ ਕੰਮ ਮਾਹੌਲ ਬਣਾ ਲਿਆ।
ਤੁਸੀਂ ਜਿਵੇਂ ਗੱਲ ਕੀਤੀ ਹੈ ਕਿ 10-15 ਸਾਲ ਤੋਂ ਵਾਹ ਵਾਸਤਾ ਤੁਹਾਡਾ, ਮੈਨੂੰ ਉਹ ਵੀ ਜ਼ਿਕਰ ਜ਼ਰੂਰ ਸਾਂਝਾ ਕਰੋ। ਤੁਸੀਂ ਮੈਨੂੰ ਆਫ the record ਵੀ ਦੱਸ ਰਹੇ ਸੀ ਕਿ ਕਸ਼ਮੀਰੀ ਜਿਹੜੇ ਨੇ ਸਾਡੇ ਇੱਧਰ ਵੀ ਆਉਂਦੇ ਨੇ ਜਦੋਂ ਸਰਦੀਆਂ ਦੇ ਵਿੱਚ, ਉਹ ਸ਼ਾਲ ਵੇਚਦੇ ਨੇ, ਤਾਂ ਸਾਡਾ ਹੁਣ ਮਤਲਬ ਪਿਆਰ ਇੰਨਾ ਕੁ ਪੈ ਗਿਆ ਸੀ ਇੱਕ ਦੂਜੇ ਦੁੱਖ ਸੁੱਖ 'ਚ ਵੀ ਸ਼ਰੀਕ ਹੁੰਦੇ ਆ।
ਬਿਲਕੁਲ ਜੀ, ਬਿਲਕੁਲ। ਮੈਂ ਪਹਿਲਾਂ ਤਾਂ ਤੁਹਾਨੂੰ ਇਹ ਵਾਕਿਆ ਸਾਂਝਾ ਕਰ ਦਿਆਂ ਵੀ ਸਾਡਾ ਕਸ਼ਮੀਰ ਦੇ ਨਾਲ ਜਦੋਂ ਅਸੀਂ ਜਾਣਾ ਸ਼ੁਰੂ ਕੀਤਾ, ਮੇਰਾ ਦੋਸਤ ਹੈ ਪ੍ਰਗਟ ਜੈਤੋ ਤੋਂ, ਪ੍ਰਗਟ ਬਰਾੜ, ਤੇ ਅਸੀਂ ਇਕੱਠੇ ਜਾਂਦੇ ਹਾਂ। ਸਾਨੂੰ ਕੋਈ ਮਤਲਬ ਨਹੀਂ ਹੈਗਾ ਵੀ ਉਹ ਕਿਹੜੀ ਕਾਸਟ ਦਾ, ਉਹ ਕਿਹੜੀ ਜਾਤ ਦਾ, ਉਹ ਕਿਹੜੇ ਧਰਮ ਦਾ, ਕਿਉਂਕਿ ਅਸੀਂ ਕਹਿੰਦੇ ਯਾਰ ਇਨਸਾਨ ਆ ਅਸੀਂ ਤਾਂ। ਦੇਖੋ ਇਨਸਾਨ ਕਿਸੇ ਵੀ ਧਰਮ ਦਾ ਮਾੜਾ ਹੋ ਸਕਦਾ, ਜ਼ਰੂਰੀ ਨਹੀਂ ਹੈਗਾ ਕਿ ਇੱਕ ਪਾਰਟਿਕੂਲਰ ਇੱਕ ਖਾਸ ਧਰਮ ਨੂੰ ਅਸੀਂ ਟਾਰਗੇਟ, ਇੱਕ ਕਮਿਊਨਿਟੀ ਮਾੜੀ ਹੋ ਸਕਦੀ ਹੈ। ਮੈਂ ਜੇ ਮੇਰੇ ਪੱਗ ਬੰਨੀ ਹੈ ਤਾਂ ਮੈਂ ਕੋਈ ਗਲਤ ਕੰਮ ਕਰਦੇ ਆ ਤਾਂ ਸਾਰੇ ਪੱਗ ਬੰਨਣ ਵਾਲੇ ਮਾੜੇ ਨਹੀਂ ਹੋ ਸਕਦੇ। ਇੱਕ ਮੋਨੇ ਬੰਦੇ ਨੇ ਗਲਤ ਕਰਤਾ ਤਾਂ ਸਾਰੇ ਜਿਹੜੇ ਮੋਨੇ ਜਾਂ ਹਿੰਦੂ ਜਾਂ ਸਾਰੇ ਸਿੱਖ ਨਹੀਂ ਮਾੜੇ ਹੋ ਸਕਦੇ। ਮਾੜੇ ਤਾਂ ਜੇ ਇਹ ਲਾ ਲਓ ਵੀ ਜਾਨਵਰ ਵੀ ਸਾਰੇ ਮਾੜੇ ਨਹੀਂ ਹੁੰਦੇ, ਇਨਸਾਨ ਤਾਂ ਫਿਰ ਵੀ ਦਿਮਾਗ ਹੈ। ਇੱਕ ਕੁੱਤਾ ਆਪਦੇ ਮਾਲਕ ਲਈ ਜਾਨ ਦੇ ਦਿੰਦਾ, ਇੱਕ ਕੁੱਤਾ ਆਪਦੇ ਮਾਲਕ ਨੂੰ ਵੀ ਵੱਢ ਲੈਂਦਾ, ਆਪਦੇ ਮਾਲਕ ਦੀ ਔਲਾਦ ਨੂੰ ਵੀ, ਜਵਾਕ ਨੂੰ ਵੀ ਵੱਢ ਲੈਂਦਾ। ਜੇ ਮੈਂ ਕਹਾਂ ਵੀ ਜਿਵੇਂ ਮੰਨ ਲਓ ਮੈਂ ਜੀਵ ਜੰਤੂਆਂ ਨਾਲ ਵੀ ਹਨਾ ਪਿਆਰ ਕਰਦਾ, ਇੱਕ ਸੱਪ ਹੈ ਜਿਹੜਾ ਉਹ ਡੰਗ ਮਾਰਦਾ, ਇੱਕ ਸੱਪ ਉਹ ਵੀ ਹੈ ਜਿਹੜਾ ਤੁਹਾਡੇ ਨਾਲ ਵੀ ਪਿਆ ਕੁਛ ਨਹੀਂ ਕਹਿੰਦਾ। ਲੋਕਾਂ ਨੇ ਪਾਲਤੂ ਵੀ ਬਣਾਏ ਹੋਏ ਆ। ਤਾਂ ਹਰ ਇੱਕ ਨੂੰ ਇੱਕੋ ਤੱਕੜੀ ਦੇ ਵਿੱਚ ਨਹੀਂ ਤੋਲਿਆ ਜਾ ਸਕਦਾ। ਹੁਣ ਮੈਂ ਗੱਲ ਕਰਦਾ ਵੀ ਕਸ਼ਮੀਰ ਵੀ ਜੇ ਆਪਾਂ ਕਹੀਏ ਵੀ ਸਾਰੇ ਕਸ਼ਮੀਰੀ ਮੁਸਲਮਾਨ ਹੈ ਤਾਂ ਸਾਰੇ ਕਸ਼ਮੀਰੀ ਮਾੜੇ ਹੈ, ਇਹ ਨਹੀਂ ਹੈਗਾ।
ਕਿਉਂਕਿ ਮੁਹੱਬਤ ਕਿਸੇ ਦੇ ਵੀ ਦਿਲ 'ਚ ਹੋ ਸਕਦੀ ਹੈ, ਦੇਸ਼ ਭਗਤੀ ਕਿਸੇ ਦੇ ਵੀ ਦਿਲ 'ਚ ਹੋ ਸਕਦੀ ਹੈ। ਮੇਰਾ ਵੀ ਪਰਿਵਾਰ ਫੌਜ ਦੇ ਵਿੱਚ ਰਿਹਾ, ਮੇਰੇ ਬਾਪੂ ਜੀ ਆ 62, 65, 71 ਦੀ ਲੜਾਈ ਲੜੀ ਆ ਉਹਨਾਂ ਨੇ। ਮੇਰੇ ਹੁਣ ਵੀ ਛੋਟੇ ਭਾਈ ਆ, ਉਹ ਫੌਜ 'ਚ ਹੈਗੇ ਆ। ਤਾਂ ਦੇਸ਼ ਭਗਤੀ ਕਿਸੇ 'ਚ ਵੀ ਹੋ ਸਕਦੀ ਹੈ, ਗਦਾਰੀ ਵੀ ਕਿਸੇ 'ਚ ਹੋ ਸਕਦੀ ਹੈ। ਜ਼ਰੂਰੀ ਨਹੀਂ ਵੀ ਜੰਗ ਲੜਨ ਵਾਲਾ ਹੀ ਫੌਜੀ ਹੈ ਤੇ ਉਹ ਦੇਸ਼ ਭਗਤ ਹੈ। ਸਮਾਜ 'ਚ ਰਹਿ ਕੇ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਵੰਡਣ ਵਾਲਾ, ਕਿਸੇ ਦਾ ਭਲਾ ਕਰਨ ਵਾਲਾ ਵੀ ਦੇਸ਼ ਭਗਤ ਹੈ। ਜਿਵੇਂ ਮੈਂ ਤੁਹਾਨੂੰ ਪ੍ਰਗਟ ਦਾ ਗੱਲ ਕੀਤੀ ਵੀ ਪ੍ਰਗਟ ਕੋਲੇ ਪਿਛਲੇ 15 ਕੁ ਸਾਲ ਤੋਂ ਸਾਡੇ ਮਿੱਤਰ ਆ ਜਿਹੜੇ ਕਸ਼ਮੀਰੀ, ਉਹ ਆ ਕੇ ਰਹਿੰਦੇ ਆ। ਇੰਨਾ ਕੁ ਪਿਆਰ ਪੈ ਗਿਆ ਵੀ ਅਸੀਂ ਉਹਨਾਂ ਤੋਂ ਕਿਰਾਇਆ ਵੀ ਨਹੀਂ ਲੈਂਦੇ। ਕਿਸੇ ਦੇ ਜੇ ਉਹਨਾਂ ਦੇ ਘਰੇ ਵਿਆਹ ਹੈ ਜਾਂ ਮਰਗ ਹੈ ਤਾਂ ਇੱਥੋਂ ਪ੍ਰਗਟ ਵਰਗੇ ਜਾਂ ਉਹਨਾਂ ਦੀ ਫੈਮਿਲੀ, ਬੇਬੇ ਤੇ ਉਹਦੇ ਬੱਚੇ, ਉਹ ਸਾਰੇ ਜਾਂਦੇ ਆ, ਉਹਨਾਂ ਦੇ ਪ੍ਰੋਗਰਾਮ ਅਟੈਂਡ ਕਰਦੇ ਆ। ਉਹ ਇੱਥੇ ਆਉਂਦੇ ਆ। ਪ੍ਰਗਟ ਦੇ ਬੇਟੇ ਦਾ ਵਿਆਹ ਸੀ ਤਾਂ ਉਹ ਸਾਰੇ ਇੱਥੇ ਆਏ ਵਿਆਹ ਦਾ ਆਨੰਦ ਮਾਣਨ। ਅਸੀਂ ਜਦੋਂ ਗਏ ਤਾਂ ਅਸੀਂ ਉਹਨਾਂ ਦਾ ਵਿਆਹ ਦੇਖਿਆ, ਉਹਨਾਂ ਦਾ ਸਾਰਾ ਕਲਚਰ ਦੇਖਿਆ। ਈਵਨ ਕਿ ਸਾਰਾ ਪਿੰਡ ਉਹਨਾਂ ਦਾ ਖੜਾ ਹੁੰਦਾ, ਉਹ ਬਾਈ ਨੇਮ ਜਾਣਦੇ ਆ। ਸ਼ਰਮਾ ਜੀ ਆ ਗਏ, ਪ੍ਰਗਟ ਆ ਗਿਆ, ਨਿੰਦੀ ਆ ਗਿਆ, ਠੀਕ ਹੈ, ਨਾਨਕ ਸਾਡੇ ਮਿੱਤਰ ਆ, ਸਾਡਾ ਮੁੰਡਾ ਨਾਨਕ, ਉਹ ਆ ਗਿਆ। ਤਾਂ ਉਹ ਸਾਰਿਆਂ ਨੂੰ ਸਾਨੂੰ ਬਾਈ ਨੇਮ ਬੁਲਾਉਂਦੇ ਆ, ਘਰੇ ਬੁਲਾ ਕੇ ਚਾਹ ਪਿਆਉਂਦੇ ਆ। ਭੈਣਾਂ ਬੀਬੀਆਂ ਅਸੀਂ ਬੈਠੇ ਉਹਨਾਂ ਦੇ ਘਰੇ ਰਹਿੰਦੇ ਆ, ਸਾਨੂੰ ਛੱਡਣ ਤੱਕ ਜਾਂਦੇ ਆ ਵੀ ਆਪਾਂ ਅਗਲੀ ਪਹਾੜੀ ਤੇ ਜਾਣਾ, ਵੀ ਆਓ ਚੱਲੀਏ ਯਾਰ, ਉੱਥੇ ਚੱਲਦੇ ਆ। ਉਸ ਤੋਂ ਬਾਅਦ ਵੀ ਜੇ ਅਸੀਂ ਕਿਤੇ ਆਉਣੇ ਆ, ਜਿਵੇਂ ਰਸਤੇ 'ਚ ਗੱਡੀ ਆ, ਜੇ ਲੈਣ ਖੜ ਗਏ ਕੁਛ, ਉਹਨਾਂ ਨਾਲ ਅਸੀਂ ਗੱਲਾਂ ਕਰਦੇ ਆ। ਉਹ ਇੱਕ ਗੱਲ ਪੁੱਛਦੇ ਹੁੰਦੇ ਆ, ਜਿਹੜਾ ਵੀ ਕੋਈ ਕਸ਼ਮੀਰ ਗਿਆ ਉਹਦੇ ਦਿਮਾਗ 'ਚ ਹੋਊ, ਆਪਕੋ ਕਸ਼ਮੀਰ ਕੈਸਾ ਲਗਾ? ਮਤਲਬ ਉਹਨਾਂ ਦੇ ਕਹਿਣ ਦਾ ਮਕਸਦ ਇਹ ਨਹੀਂ ਹੈਗਾ ਵੀ ਸਾਡਾ ਕਸ਼ਮੀਰ ਬਹੁਤ ਸੋਹਣਾ ਹੈ। ਉਹਨਾਂ ਦਾ ਮਕਸਦ ਹੁੰਦਾ ਕਿ ਯਾਰ ਤੁਸੀਂ ਦੂਜਿਆਂ ਨੂੰ ਵੀ ਦੱਸਿਓ ਵੀ ਜੇ ਸਾਡੇ ਲੋਕ ਚੰਗੇ ਆ ਤਾਂ ਸਾਡੀ ਚੰਗਿਆਈ ਦੱਸਿਓ। ਉਹ ਖੁਦ ਰੋ ਰਹੇ ਆ, ਕਹਿੰਦੇ ਯਾਰ ਮਸਾਂ ਤਾਂ ਅਸੀਂ ਸੈੱਟ ਹੋਏ ਸੀ, ਸਾਨੂੰ ਫੇਰ ਲੋਕਾਂ ਨੇ ਤੰਗ ਕਰਤਾ। ਤੇ ਉਹ ਸਾਡੇ ਦੋਸਤ ਹੈ, ਉਹ ਸਾਨੂੰ, ਅਸੀਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਜਦੋਂ ਮੈਂ ਪਹਿਲੀ ਪਹਿਲੀ ਵਾਰੀ ਗਿਆ ਸੀ, ਮੈਂ ਕਿਹਾ ਯਾਰ ਵੀ ਮੈਨੂੰ ਨਾ ਐਂ ਜੇ ਡਰ ਜਾ ਵੀ ਮੈਂ ਤੁਹਾਡੇ 'ਚ ਤੁਸੀਂ ਸਾਰੇ ਸਿੰਘ ਜਾਂ ਉਹ ਆ ਹਨਾ ਸਰਦਾਰ ਹੋ ਮੁੰਡੇ, ਤਾਂ ਮੈਨੂੰ ਐਂ ਜੇ ਨਾ ਸਮਝਣੀ ਵੀ ਮੈਂ ਪੰਡਤ ਆ, ਵੀ ਯਾਰ ਤੁਸੀਂ ਕਿਤੇ ਕਹਿ ਦਿਓ ਚਾਰ ਜਣਿਆਂ ਦੇ ਸਾਹਮਣੇ ਵੀ ਉਹ ਕਿਵੇਂ ਉਹ ਸ਼ਰਮਾ ਉਰੇ ਆਈ, ਤੇ ਮੈਂ ਕਿਹਾ ਉਹ ਕਹਿਣ ਹਾਂ ਵੀ ਇਹ ਪੰਡਤ ਆ, ਕਿਉਂਕਿ ਸਾਨੂੰ ਸਮਝਾਇਆ ਹੀ ਸੋਸ਼ਲ ਮੀਡੀਆ ਤੇ ਇਹ ਗਿਆ ਕਿ ਯਾਰ ਉੱਥੇ ਤਾਂ ਹਿੰਦੂਆਂ ਦੇ ਖਿਲਾਫ ਚੱਲਦਾ ਸਿਸਟਮ। ਤੇ ਮੈਂ ਕਿਹਾ ਯਾਰ ਐਂ ਤਾਂ ਨਹੀਂ ਹੈਗਾ, ਚਲੋ ਅਸੀਂ ਪਹਿਲੀ ਵਾਰੀ ਤਾਂ ਗੱਲੇ ਹੋਰ ਕਿੱਥੇ ਰਹਿ ਜਾਂਦਾ, ਜਿਹਦਾ ਨਾਂ ਜਿਹੜਾ ਜਿਹਨੇ ਲੈਣਾ ਤਾਂ ਉਵੇਂ ਹੀ ਲੈਂਦੇ ਆ। ਤਾਂ ਉਹ ਮੈਨੂੰ ਸਾਰਾ ਪਿੰਡ ਹੀ ਸ਼ਰਮਾ ਕਹਿੰਦਾ। ਕਦੇ ਇਹ ਨਹੀਂ ਹੋਇਆ ਵੀ ਉਹਨਾਂ ਨੇ ਇਹ ਕਿਹਾ ਹੋਵੇ ਵੀ ਗੁਰਵਿੰਦਰ ਹੈ ਇਹ ਇਕੱਲਾ, ਗੁਰਵਿੰਦਰ ਨਾਮ ਨਹੀਂ ਜਾਣਦੇ, ਸ਼ਰਮਾ ਹੀ ਜਾਣਦੇ ਆ ਮੇਰਾ ਨਾਂ। ਤੇ ਉਸ ਤੋਂ ਬਾਅਦ ਇਹ ਵੀ ਹੈ ਵੀ ਦੇਖੋ ਉਜਾੜਾ ਉਦੋਂ ਕਸ਼ਮੀਰੀ ਪੰਡਤਾਂ ਦਾ ਹੋਇਆ, ਉਦੋਂ ਕੀ ਮਾਹੌਲ ਸਿਰਜਿਆ ਗਿਆ, ਵੀ ਗੱਲ ਉਹੀ ਸੀ ਵੀ ਉਦੋਂ ਭੁੱਖੇ ਸੀ ਜਾਂ ਲੜਾ ਤੇ, ਠੀਕ ਹੈ, ਜਾਂ ਉਹਨਾਂ ਦੀ ਇਕਨੋਮਿਕਸ ਖਰਾਬ ਕਰਨੀ ਸੀ, ਆਪਣੇ ਲੋਕ ਹੀ ਉਹਨਾਂ ਦੇ ਵਿੱਚ ਵੜੇ ਹੋਏ ਸੀ ਜਾਂ ਉਹਨਾਂ ਦੇ ਲੋਕਾਂ ਦੇ ਵਿੱਚ ਪਾਕਿਸਤਾਨੀ ਵਿੱਚ ਵੜੇ ਹੋਏ ਸੀ, ਤੇ ਉਹ ਕੁਛ ਕੁ ਗੱਲਾਂ ਨਾ ਇਦਾਂ ਦੀਆਂ ਹੋ ਜਾਂਦੀਆਂ। ਤਾਂ ਅਸੀਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਤੁਹਾਡੇ ਇੱਥੇ ਮਾਹੌਲ ਜਿਹਾ ਖਰਾਬ ਹੈ, ਵੀ ਤੁਸੀਂ ਜਿਵੇਂ ਅਸੀਂ ਟੂਰਿਸਟ ਹਾਂ, ਵੀ ਤੁਸੀਂ ਸਾਨੂੰ ਤਾਂ ਨਹੀਂ ਕੋਈ ਨੁਕਸਾਨ ਹੋਊ? ਉਹ ਕਹਿੰਦੇ ਜੀ ਤੁਸੀਂ ਇੱਥੇ 5 ਜਣੇ ਆਏ ਹੋ, ਪੰਜ ਜਣੇ 50,000 ਤਾਂ ਖਰਚੋਗੇ ਤੁਸੀਂ, ਪੰਜ ਜਿਹੜਾ 50,000 ਖਰਚੋਗੇ, ਕਿਸੇ ਤੋਂ ਪਕੌੜੇ ਲਏ, ਕਿਸੇ ਤੋਂ ਪਾਣੀ ਦੀ ਬੋਤਲ ਲਏ, ਕਿਸੇ ਤੋਂ ਕੋਈ ਬ੍ਰੈਡ ਲਏ, ਕਿਸੇ ਤੋਂ ਤੁਸੀਂ ਹੋਟਲ ਵਾਲੇ ਤੋਂ ਲਿਆ, ਕਿਸੇ ਸ਼ਿਕਾਰੇ 'ਚ ਘੁੰਮੇ, 100 ਉਹਨੂੰ ਦਿੱਤਾ, ਤੁਸੀਂ ਉਹ 50,000 ਸਾਨੂੰ ਦੇ ਕੇ ਗਏ ਹੋ। ਸਾਡੇ ਉਹ ਪੈਸੇ ਦੇ ਨਾਲ ਕਿਸੇ ਦੇ ਫੀਸ ਭਰੀ ਜਾਣੀ ਹੈ, ਕਿਸੇ ਦੇ ਕਿਰਾਇਆ ਦਿੱਤਾ ਜਾਣਾ, ਕਿਸੇ ਦੇ ਘਰੇ ਆਟਾ ਜਾਣਾ, ਕਿਉਂਕਿ ਉਹ 6 ਮਹੀਨੇ ਤਾਂ ਬਰਫ਼ 'ਚ ਹੀ ਉਹ ਹੁੰਦਾ ਉਹਨਾਂ ਨੂੰ, ਸਾਰਾ ਟੁੱਟ ਜਾਂਦਾ ਸਿਸਟਮ ਉਹਨਾਂ ਦਾ। 6 ਮਹੀਨੇ ਉਹਨਾਂ ਨੂੰ ਕਮਾਈ ਦੇ ਮਿਲਦੇ ਆ, ਇੱਧਰ ਆ ਕੇ ਆਪਣੇ ਪੰਜਾਬ 'ਚ ਕਰਦੇ ਆ। ਤਾਂ ਉਹ ਕਹਿੰਦੇ ਵੀ ਸਾਨੂੰ ਤੁਸੀਂ ਖਵਾ ਕੇ ਚੱਲੇ ਹੋ, ਤਾਂ ਸਾਨੂੰ ਜਿਹੜਾ ਦੇਣ ਵਾਲਾ ਸਾਡੀ ਇਨਕਮ ਸੋਰਸ ਆ, ਅਸੀਂ ਉਹਦਾ ਨੁਕਸਾਨ ਕਿਉਂ ਕਰਾਂਗੇ? ਹੁਣ ਕੋਈ ਵੀ ਜੇ ਆਪਣੀ ਕੋਈ ਦੁਕਾਨਦਾਰੀ ਹੈ, ਕਿਸੇ ਤੋਂ ਚੱਲਦੀ ਆ, ਆਪਾਂ ਉਹਦਾ ਨੁਕਸਾਨ ਨਹੀਂ ਕਰਦੇ। ਤਾਂ ਉਹ ਕਹਿੰਦਾ ਵੀ ਇਹ ਗਲਤ ਮਾਹੌਲ ਸਿਰਜਦੇ ਆ ਸੋਸ਼ਲ ਮੀਡੀਆ ਤੇ ਜਿਹੜੇ ਡਿਬੇਟ ਕਰਦੇ ਆ, ਲੜਦੇ ਆ ਚੈਨਲ, ਉਹ ਆਪ ਦੀ TRP ਵਧਾਉਣ ਖਾਤਰ, ਆਪ ਦਾ ਜਿਹੜਾ ਹੈਗਾ ਆਪਦੇ ਆਪ ਨੂੰ ਲੋਕਾਂ ਦੇ ਵਿੱਚ ਪਾਪੂਲਰ ਕਰਨ ਖਾਤਰ ਨਾ ਇਹੋ ਜਿਹਾ ਮਾਹੌਲ ਸਿਰਜ ਦਿੰਦੇ ਆ, ਤੇ ਸਾਨੂੰ ਇਹ ਲੱਗਦਾ ਵੀ ਨਹੀਂ ਯਾਰ, ਸਾਡੇ ਆਲੇ ਦੁਆਲੇ ਦਾ ਬਾਹਲਾ ਮਾਹੌਲ ਖਰਾਬ ਹੈ।
ਮਹਿਮਾਨ ਨਵਾਜ਼ੀ ਕੈਸੀ ਹੈ? ਕਿਉਂਕਿ ਮਹਿਮਾਨ ਨਵਾਜ਼ੀ ਦੀ ਬੜੀ ਚਰਚਾ ਹੁੰਦੀ ਹੈ ਕਸ਼ਮੀਰੀਆਂ ਦੀ। ਮਹਿਮਾਨ, ਤੁਸੀਂ ਤਾਂ 10-15 ਸਾਲ ਹੋ ਗਏ ਜਾਂਦਿਆਂ ਨੂੰ, ਚਲੋ ਤੁਹਾਡੇ ਨਾਲ ਚੰਗੀ ਹੋਣੀ, ਜਿਹੜਾ ਕੋਈ ਪਹਿਲੀ ਵਾਰ ਵੀ ਜਾਂਦਾ, ਜਿਵੇਂ ਤੁਸੀਂ ਵੀ ਗਏ, ਤਾਂ ਮਹਿਮਾਨ ਨਵਾਜ਼ੀ ਕੈਸੀ ਹੈ ਕਸ਼ਮੀਰੀਆਂ ਦੀ?
ਦੇਖੋ ਜੀ, ਜੇ ਤਾਂ ਅਸੀਂ ਆਪ ਹੀ ਪੰਗਾ ਲਵਾਂਗੇ ਕਿਸੇ ਨਾਲ ਨਾ, ਜੇ ਮੇਰੇ ਨਾਲ ਵੀ ਇੱਥੇ ਖੜਾ ਕੋਈ ਪੰਗਾ ਲਊ, ਮੈਂ ਬਖਸ਼ੂੰਗਾ ਥੋੜੀ। ਪਰ ਜੇ ਅਸੀਂ ਗੱਲ ਕਰੀਏ ਮਹਿਮਾਨ ਨਵਾਜ਼ੀ ਦੀ, ਤਾਂ ਜਿਹੜਾ ਬੰਦੇ ਨੂੰ ਲੱਗਦਾ ਵੀ ਉੱਥੇ ਮਹਿਮਾਨ ਨਵਾਜ਼ੀ ਵਧੀਆ ਨਹੀਂ, ਉਹ ਇੱਕ ਵਾਰੀ ਜਾ ਕੇ ਦੇਖੇ। ਜਾਂ ਤਾਂ ਦੇਖੋ ਦਿਮਾਗ ਚੋਂ ਕੱਢ ਕੇ ਜਾਇਓ ਫਤੂਰ ਵੀ ਯਾਰ ਵੀ ਅਸੀਂ ਤਾਂ ਲੜਨ ਚੱਲੇ ਆ, ਜਾਂ ਅਸੀਂ ਤਾਂ ਕਿਸੇ ਨਾਲ ਪੰਗਾ ਹੀ ਲੈਣਾ ਗਾ ਜਾਣ ਬੁੱਝ ਕੇ, ਉਹਦਾ ਤਾਂ ਦੇਖੋ ਜੀ ਕੋਈ ਕੁਝ ਕਹਿ ਨਹੀਂ ਸਕਦਾ ਹਨਾ, ਕੋਈ ਘੋਲ ਕੇ ਉਹਦੇ ਦਿਮਾਗ 'ਚ ਨਹੀਂ। ਅਦਰਵਾਈਜ਼ ਤਾਂ ਉਹ ਕਦੇ ਵੀ ਮੈਨੂੰ ਜਿਹੜੇ ਐਜ਼ ਏ ਟੂਰਿਸਟ ਜਾਂਦੇ, ਜਿਹੜੇ ਲੰਮੇ ਸਮੇਂ ਤੋਂ ਟੂਰਿਸਟ ਜਾਂਦੇ ਆ, ਸਾਡੇ ਮਿੱਤਰ ਬਹੁਤ ਆ, ਸਾਡਾ ਅੰਗਰੇਜ਼ ਮਿੱਤਰ ਆ ਮੁੰਡਾ ਅੰਗਰੇਜ਼, ਰਿੰਪੀ ਆ ਮਤਲਬ ਉਹਦਾ ਨਾਂ, ਉਹ ਟੂਰਿਸਟ ਦੇ ਤੌਰ ਤੇ ਜਾਂਦਾ। ਸੰਦੀਪ ਬਾਈ ਆ, ਕੱਲ੍ਹ ਹੀ ਮੈਂ ਫੋਨ ਕਰਕੇ ਹਟਿਆ ਉਹ ਤੋਂ, ਤੇ ਉਹਨੇ ਵੀ ਜਾਣਾ, ਕਹਿੰਦਾ ਯਾਰ ਤੁਸੀਂ ਤਿਆਰੀ ਆ? ਮੈਂ ਕਿਹਾ ਯਾਰ ਸਾਡੀ ਤਾਂ ਤਿਆਰੀ ਆ, ਅਸੀਂ ਮਈ ਦੇ ਮੈਂ ਕਿਹਾ ਪਹਿਲੇ ਹਫਤੇ ਕਸ਼ਮੀਰ ਫੇਰ ਚੱਲੇ ਆ। ਤੇ ਜਿਹੜਾ ਗਿਆ ਲਗਾਤਾਰ ਜਾਂਦਾ, ਉਹਨੂੰ ਪਤਾ ਵੀ ਵਾਕਈ ਉਹ ਲੋਕ ਮਹਿਮਾਨ ਨਵਾਜ਼ੀ ਦੇ ਵਿੱਚ ਬਹੁਤ ਵਧੀਆ। ਅਸੀਂ ਤਾਂ ਲੋਕਲ ਪ੍ਰੋਪਰ ਉਹਨਾਂ ਦੇ ਘਰਾਂ 'ਚ ਜਾ ਕੇ ਰਹਿੰਦੇ ਆ, ਮੈਂ ਕਿ ਹੋਮ ਸਟੇ ਕਰਦੇ ਆ। ਅਸੀਂ ਹੋਟਲਾਂ 'ਚ ਕਦੇ ਨਹੀਂ ਠਹਿਰੇ, ਅਸੀਂ ਅੱਜ ਤੱਕ ਹੋਟਲ 'ਚ ਨਹੀਂ ਠਹਿਰੇ, ਇੰਨੇ ਚਿਰ ਤੋਂ ਜਾਂਦੇ ਹਾਂ। ਜਾਂ ਤਾਂ ਟੈਂਟ ਪਹਾੜੀ ਤੇ ਲਾ ਲੈਣਾ ਕਿਤੇ ਵੀ ਇਕਾਂਤ ਜਿਹਾ ਦੇਖ ਕੇ, ਜਾਂ ਅਸੀਂ ਜਿਹੜੇ ਸਾਡੇ ਮਿੱਤਰ ਆ, ਅਸੀਂ ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਪਿੰਡ, ਉਹਨਾਂ ਦੇ ਗਾਹਾਂ ਭੈਣ ਆ ਕਿਸੇ ਦੀ, ਕਿਸੇ ਦੀ ਨੇੜੇ ਕਿਸੇ ਦਾ ਚਾਚਾ ਹੈਗਾ, ਅਸੀਂ ਉਹਨਾਂ ਦੇ ਘਰਾਂ 'ਚ ਜਾਣਾ, ਉਹਨਾਂ ਦੇ ਘੁੰਮ ਕੇ ਆਉਣਾ। ਤਾਂ ਕਦੇ ਵੀ ਇਦਾਂ ਦੀ ਦਿੱਕਤ ਨਹੀਂ ਆਈ। ਮਹਿਮਾਨ ਨਵਾਜ਼ੀ ਦੇ ਵਿੱਚ ਤਾਂ ਨਾ ਮਤਲਬ ਬਹੁਤ ਵਧੀਆ ਨੇ। ਜੇ ਅਸੀਂ ਕਹਿੰਦੇ ਵੀ ਅਸੀਂ ਪੰਜਾਬੀ, ਅਸੀਂ ਆਪਦਾ ਵੀ ਜੇ ਸਾਨੂੰ ਕੋਈ ਪੁੱਛ ਲੈਣਾ ਬਈ ਆਹ ਰਾਹ ਕਿੱਧਰ ਨੂੰ ਜਾਂਦਾ ਸੀ, ਉਹਨੂੰ ਘਰ ਤੱਕ ਛੱਡਣ ਤੱਕ ਜਾਂਦੇ ਹਾਂ, ਆਪਦਾ ਟਾਈਮ ਵੀ ਖਰਾਬ ਕਰ ਲੈਂਦੇ ਹਾਂ। ਸਾਡੇ ਪੰਜਾਬੀਆਂ ਦੀ ਇਹ ਖਾਸੀਅਤ ਹੈ, ਖਾਸ ਕਰ ਮਾਲਵੇ ਦੀ। ਤੇ ਉਹ ਤਾਂ ਵੀ ਕਿ ਮਹਿਮਾਨ ਨਵਾਜ਼ੀ ਦੇ ਵਿੱਚ ਇਦੋਂ ਵੀ ਬਹੁਤ ਵਧੀਆ ਨੇ।
ਤਾਂ ਮਤਲਬ ਇਹ ਤਾਂ ਕਿਹਾ ਜਾ ਸਕਦਾ ਕਿ ਪੰਡਿਤਾਂ ਦਾ ਮੁੰਡਾ ਕਸ਼ਮੀਰੀਆਂ ਦੇ ਘਰ ਦੇ ਵਿੱਚ ਜਾ ਕੇ ਰਹਿੰਦਾ ਆ।
ਹਾਂ ਬਿਲਕੁਲ ਬਿਲਕੁਲ, ਅਸੀਂ ਜਾ ਕੇ ਰਹਿੰਦੇ ਹਾਂ, ਪ੍ਰੋਪਰ ਗੱਲਾਂ ਕਰਦੇ ਹਾਂ। ਮੈਂ ਤੁਹਾਨੂੰ ਉਹਨਾਂ ਦਾ ਵਿਆਹ ਅਟੈਂਡ ਕੀਤਾ, ਉਹਨਾਂ ਦਾ ਕਲਚਰ ਦੇਖਿਆ, ਉਹਨਾਂ ਦੇ ਲੋਕਾਂ ਨਾਲ ਗੱਲਾਂ ਕਰਦੇ ਹਾਂ, ਉਹਨਾਂ ਦੇ ਬੱਚੀਆਂ, ਉਹਨਾਂ ਦੇ ਬੱਚੇ ਤੇ ਬਜ਼ੁਰਗ, ਉਹਨਾਂ ਨਾਲ ਗੱਲਾਂ ਕਰਦੇ ਆ, ਉਹਨਾਂ ਦੇ ਬਾਗ ਦੇਖ ਕੇ ਆਉਣੇ ਆ, ਉਹਨਾਂ ਦਾ ਇਹ ਦੇਖਦੇ ਆ ਵੀ ਇਹ ਸਰਵਾਈਵ ਕਿਵੇਂ ਕਰਦੇ ਆ, ਕਲਚਰ ਕਿਵੇਂ ਹੈ, ਇਹਨਾਂ ਦੀ ਖੇਤੀ ਕਿਵੇਂ ਹੁੰਦੀ ਹੈ, ਕਿੰਨੀ ਮਤਲਬ ਕਿ ਇਹ ਗੱਲਾਂ ਲੈ ਕੇ ਬਹਿ ਜਾਈਏ ਨਾ ਤਾਂ ਬਹੁਤ ਲੰਬੀਆਂ ਗੱਲਾਂ। ਜਿਵੇਂ ਅਸੀਂ ਇਹ ਦੇਖਦੇ ਹਾਂ ਵੀ ਉਹਨਾਂ ਦੇ ਜਿਹੜੇ ਪਿੰਡ 'ਚ, ਜਿਵੇਂ ਅਸੀਂ ਬਿਲਕੁਲ ਦਿਹਾਤ 'ਚ ਜਾਂਦੇ ਹਾਂ, ਤਾਂ ਉਹਨਾਂ ਦਾ ਜਿਹੜਾ ਘਰ ਦਾ ਅੰਦਰਲਾ ਮਾਹੌਲ ਆ ਬਹੁਤ ਸਾਫ਼ ਸੁਥਰਾ ਹੁੰਦਾ, ਈਵਨ ਕਿ ਮਤਲਬ ਕਿ ਚੱਪਲ ਵੀ ਅੰਦਰ ਨਹੀਂ ਜਾਂਦੀ, ਚੱਪਲਾਂ ਵੀ ਬਾਹਰ ਲਾਉਂਦੇ ਆ ਉਹ।
ਨਹੀਂ ਜਾਂਦੀਆਂ ਬਾਹਰ। ਬਿਲਕੁਲ।
ਫਿਰ ਇਹ ਆ ਵੀ ਅਸੀਂ ਗੱਲਾਂ ਕੀਤੀਆਂ ਵੀ ਮੈਂ ਕਿਹਾ ਯਾਰ ਤੁਹਾਡੇ ਟੀਵੀ ਹੈ ਨਹੀਂ, ਤਾਂ ਉਹ ਕਹਿੰਦੇ ਸਾਡੇ ਪੂਰੇ ਪਿੰਡ 'ਚ ਇੱਕ ਘਰ 'ਚ ਮਸਾਂ ਟੀਵੀ ਹੋਊਗਾ। ਅਸੀਂ ਟੀਵੀ ਦਾ ਕਲਚਰ ਦੇਖਣ ਦਾ ਕਲਚਰ ਨਹੀਂ, ਵੀ ਜੇ ਸਾਡੇ ਮੈਂ ਕਿਹਾ ਅਸੀਂ ਟੀਵੀ ਦੇਖਣ ਬਹਿ ਗਏ ਤਾਂ ਸਾਡੇ ਤਾਂ ਬਾਗ ਆ ਜਿਹੜੇ ਉਹ ਮੱਚ ਜਾਣਗੇ, ਸਾਡੇ ਤਾਂ ਸੇਬ ਹੀ ਖਰਾਬ ਹੋ ਜਾਣਗੇ, ਵੀ ਸਾਡੀ ਇਹੀ ਕਮਾਈ ਦਾ ਸਾਧਨ ਹੈ। ਪੂਰੇ ਪਿੰਡ 'ਚ ਇੱਕ ਦੂਜੇ ਨਾਲ ਜਿਹੜਾ ਹੈਗਾ ਉਹ ਜਿਹੜਾ ਅਸੀਂ ਸੀਰ ਤੇ ਖੇਤੀ ਕਰਦੇ ਆ ਨਾ, ਵੀ ਅੱਜ ਤੂੰ ਮੇਰੇ ਕਰਾ ਦੇ ਯਾਰ, ਕੱਲ੍ਹ ਨੂੰ ਮੈਂ ਤੇਰੇ ਨਾਲ ਚੱਲਦਾ, ਐਂ ਖੇਤੀ ਕਰਦੇ ਆ।
ਹਾਂ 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 ਬਿਲਕੁਲ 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 ਬਿਲਕੁਲ।
ਟਰੈਕਟਰ ਨਹੀਂ ਹੈਗਾ, ਠੀਕ ਹੈ।
ਹਾਂ
ਕੁੜੀਆਂ ਨੂੰ ਵੱਧ ਪੜ੍ਹਾਇਆ ਜਾਂਦਾ, ਮੁੰਡੇ ਵਾਲਾ ਸ਼ਾਇਦ ਘੱਟ ਪੜ੍ਹਦੇ ਆ।
ਹਾਂ ਹਾਂ
ਇਹ ਵੀ ਹੈ ਨਹੀਂ ਵੀ ਜੇ ਤੁਸੀਂ ਐਂ ਗੱਲਾਂ ਕਰੀ ਜਾਂਦੇ ਹੋ ਤਾਂ ਤੁਹਾਨੂੰ ਕੋਈ ਐਂ ਕਹਦੇ ਵੀ ਯਾਰ ਸਾਡੇ ਇੱਥੇ ਪਿੰਡ 'ਚ ਕਿਹਦੇ ਨਾਲ ਗੱਲ ਨਹੀਂ ਲੱਗਿਆ ਪਿਆ।
ਹਾਂ
ਤੇ ਵਿਆਹ ਵੀ ਅਸੀਂ ਜਿਵੇਂ ਦੇਖਿਆ ਤਾਂ ਵਿਆਹ ਵੀ ਉਹਨਾਂ ਦੇ ਬੜੇ, ਉਹਨਾਂ ਦੇ ਐਕਚੁਅਲੀ ਜ਼ਰੂਰਤਾਂ ਬਹੁਤ ਸੀਮਿਤ ਹੈ, ਉਹਨਾਂ ਦੀਆਂ ਇੱਛਾਵਾਂ ਬਹੁਤ ਛੋਟੀਆਂ ਹੈਗੀਆਂ।
ਹਾਂ ਹਾਂ
ਵਿਆਹ ਵੀ ਗਏ ਉਹ ਚਾਰ ਬੰਦੇ ਜਾਂਦੇ ਆ, ਵੀ ਇਹ ਨਹੀਂ ਹੈਗਾ ਵੀ 12 ਜਣੇ 15 ਜਣੇ ਵਗ ਗਏ।
ਹਾਂ
ਘਰੇ ਉਹਨਾਂ ਦੇ ਮਗੇ ਮੈਂ ਤਾਂ ਦੇਖਿਆ ਵਾ, ਮੈਂ ਦੇਖੋ ਮੈਂ ਸੁਣੀ ਸੁਣਾਈ ਗੱਲ ਨਹੀਂ ਕਰਦਾ, ਕੋਈ ਬੰਦਾ ਤੁਹਾਨੂੰ ਹੁਣ ਸੁਣੀ ਸੁਣਾਈ ਗੱਲ ਕਰਕੇ ਕੁਛ ਕਹਿ ਦੇ, ਕਿਉਂਕਿ ਲਿਖਣਾ ਸੌਖਾ, ਕਮੈਂਟ 'ਚ ਕੁਛ ਵੀ ਕਹਿ ਦੇਣਗੇ।
ਹਾਂ ਬਿਲਕੁਲ। ਹਾਂ ਹਾਂ ਬਿਲਕੁਲ ਬਿਲਕੁਲ।
ਉਹਨਾਂ ਦੇ ਗਾਂ ਰੱਖੀਆਂ ਵੀਆਂ।
ਹੂੰ।
ਅਸੀਂ ਉਹਨਾਂ ਨੂੰ ਮੈਂ ਕਿਹਾ ਯਾਰ ਵੀ ਕਿਉਂਕਿ ਦੇਖੋ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਦਾ ਸੀ, ਮੈਂ ਕਿਹਾ ਯਾਰ ਇਹ ਨਾ ਵੀ ਗਾਂ ਤਾਂ ਮਾਰ ਕੇ ਖਾਂਦੇ ਆ।
ਬਿਲਕੁਲ। ਹਾਂ
ਮੈਂ ਕਿਹਾ ਯਾਰ ਵੀ ਤੁਸੀਂ ਗਾਂ ਤਾਂ ਮਾਰ ਦਿੰਦੇ ਹੋ। ਕਹਿੰਦਾ ਜੀ, ਮੈਨੂੰ ਕਹਿੰਦਾ ਸ਼ਰਮਾ ਤੈਨੂੰ ਕਿਹਨੇ ਕਹਿਤਾ? ਕਹਿੰਦਾ ਵੀ ਅਸੀਂ ਗਾਂ ਮਾਰਦੇ ਹਾਂ। ਕਹਿੰਦਾ ਸਾਡੇ ਘਰੇ ਕੀ ਬੰਨਿਆ ਹੋਇਆ? ਮੈਂ ਕਿਹਾ ਵੀ ਇਹ ਤਾਂ ਗਾਵਾਂ ਬੰਨੀਆਂ ਤੁਸੀਂ।
ਹਾਂ
ਕਹਿੰਦਾ ਵੀ ਜੇ ਸਾਡੀ ਗਾਂ ਬਿਮਾਰ ਹੋ ਗਈ ਸਾਡੇ ਜਵਾਕ ਭੁੱਖੇ ਸੌਣਗੇ। ਅਸੀਂ ਕਹਿੰਦਾ ਵੀ ਗਾਂ ਹੀ ਸਾਡੇ ਜਿਹੜਾ ਸਾਡਾ ਦੁੱਧ ਦਾ ਜਰੀਆ ਗਾਂ ਹੈ, ਕਿਉਂਕਿ ਮੱਝ ਨਹੀਂ ਪਾਲ ਸਕਦੇ, ਮੱਝ ਹੈਵੀ ਹੁੰਦੀ ਹੈ, ਭਾਰੀ ਹੁੰਦੀ ਹੈ, ਚਰਨਾ ਔਖਾ ਉਹਨੂੰ, ਮੱਝ ਦੀ ਖੁਰਾਕ ਜ਼ਿਆਦਾ ਹੁੰਦੀ ਹੈ, ਉੱਥੇ ਹੁਣ ਚਾਰਾ ਵੀ ਓਨਾ ਕੁ ਹੁੰਦਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਵੀ ਅਸੀਂ ਗਾਂ ਹੀ ਸਾਡੇ ਘਰਾਂ 'ਚ ਅਸੀਂ ਜ਼ਿਆਦਾ ਪਾਲਦੇ ਹਾਂ।
ਹਾਂ। ਹੂੰ।
ਤੇ ਇਦਾਂ ਦੀਆਂ ਹੋਰ ਬਹੁਤ ਗੱਲਾਂ ਆਈਆਂ ਜਿੱਥੋਂ ਉਹਨਾਂ ਨੂੰ ਪਤਾ ਲੱਗਦਾ ਵੀ ਅੱਛਾ ਇੱਕ ਇਹ ਹੈ ਵੀ ਜਿਹੜੀ ਮੇਨ ਗੱਲ ਹੈ, ਅਸੀਂ ਸਾਡੇ ਦਿਮਾਗ 'ਚ ਆਉਂਦਾ ਵੀ ਯਾਰ ਨਾ ਵੀ ਮੁਸਲਮ ਹੈ ਜਿਹੜੇ ਇਹ ਖਰਾਬ ਹੈ, ਤੇ ਇਹ ਵੀ ਦੱਸਦੇ ਆ ਵੀ ਜਿਹੜੇ ਇਹ ਕਸ਼ਮੀਰੀ ਨੇ ਨਾ ਇਹ ਕਨਵਰਟਡ ਨੇ, ਇਹਨਾਂ ਦਾ ਧਰਮ ਬਦਲਿਆ ਗਿਆ ਵਾ, ਪਿਛੋਕੜ ਇਹਨਾਂ ਦੀ ਜਿਹੜੀ ਹੈਗੀ ਆ ਉਹ ਫੇਰ ਵੀ ਸਾਡੀ ਜੋ ਹਿੰਦੁਸਤਾਨੀ ਜਾਂ ਹਿੰਦੂ ਜਾਂ ਇਹ ਕਹਦੇ ਵੀ ਭਾਰਤ ਦੇ ਜਿਹੜੇ ਪਹਿਲਾਂ ਦੇ ਸੀ ਨਾ ਮਹਾਰਾਜਾ ਹਰੀ ਸਿੰਘ ਵਗੈਰਾ ਦੇ, ਉਹ ਤੋਂ ਬਾਅਦ ਠੀਕ ਹੈ ਜ਼ੁਲਮ ਕੀਤਾ ਕਿਸੇ ਨੇ ਤਾਂ ਉਹਨਾਂ ਦਾ ਧਰਮ ਕਨਵਰਟ ਕਰਾਤਾ, ਆਪਣੇ ਕਨਵਰਟ ਕਰੀ ਜਾਂਦੇ ਹੁਣ ਆਪਣੇ ਮੈਕਸੀਮਮ ਪਿੰਡਾਂ ਦੇ ਵਿੱਚ ਕਨਵਰਟ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਕਨਵਰਟ ਕਰ। ਜਦੋਂ ਇਹ ਇਸ ਤੋਂ ਬਾਅਦ ਪਹਿਲਗਾਮ ਦੇ ਹਮਲੇ ਤੋਂ ਬਾਅਦ ਵੀ ਤੁਹਾਡੇ ਦੋਸਤਾਂ ਦੇ ਨਾਲ ਤੁਹਾਡੀ ਫੋਨ ਤੇ ਵਾਰਤਾਲਾਪ ਹੋਈ, ਤਾਂ ਉਦੋਂ ਉਹਨਾਂ, ਕਿਉਂਕਿ ਜਦੋਂ ਕਿਸੇ ਦਾ ਵੀ ਜਿਹੜਾ ਬਿਜ਼ਨਸ ਆ ਉਹ ਖਤਮ ਹੁੰਦਾ ਤਾਂ ਉਹ ਬਹੁਤ ਦਿਲ ਦਾ ਦੁੱਖ ਹੁੰਦਾ, ਤਾਂ ਉਦੋਂ ਕੀ ਕੀ ਉਹਨਾਂ ਦੇ ਕੀ ਉਹ ਉਹਨਾਂ ਦੀ ਬੋਲ ਸੀ, ਕੀ ਬੋਲ ਸੀ ਉਹਨਾਂ ਦਾ?
ਬਿਲਕੁਲ। ਉਹਨਾਂ ਦਾ ਜਦੋਂ ਫੋਨ ਆਇਆ, ਦੇਖੋ ਉਹਨਾਂ ਨੂੰ ਵੀ ਐ ਹੋ ਗਿਆ ਵੀ ਯਾਰ ਵੀ ਆਹ ਬਹੁਤ ਮਾੜਾ ਹੋਇਆ।
ਬਿਲਕੁਲ।
ਉਹਨਾਂ ਦਾ ਫੋਨ ਆਇਆ, ਕਹਿੰਦੇ ਯਾਰ ਕੈਸੇ ਹੋ ਭਾਈ? ਮੈਂ ਕਿਹਾ ਜੀ ਵਧੀਆ ਠੀਕ ਠਾਕ ਹੈ, ਤੁਸੀਂ ਦੱਸੋ ਯਾਰ ਤੁਹਾਡੇ ਐਡਾ ਵੱਡਾ ਕਾਂਡ ਹੋ ਗਿਆ ਵੀ ਯਾਰ ਬਹੁਤ ਮਾੜਾ ਹੋਇਆ ਯਾਰ। ਅਸੀਂ ਆਖਿਆ ਵੀ ਆਹ ਤਾਂ ਬਹੁਤ ਇੱਕ ਕਾਇਰਤਾ ਜਿਹੜੀ ਗਿਰੀ ਹੋਈ ਗੱਲ ਹੋ ਗਈ। ਕਹਿੰਦਾ ਯਾਰ ਸਾਨੂੰ ਪੁੱਛੋ ਵੀ ਅਸੀਂ ਕਿੰਨੇ ਦੁਖੀ ਹਾਂ। ਮੈਂ ਕਿਹਾ ਵੀ ਠੀਕ ਹੈ, ਤੁਹਾਨੂੰ ਵੀ ਦੁੱਖ ਹੋਣਾ ਲਾਜ਼ਮੀ ਹੈ ਯਾਰ, ਹੈ ਤਾਂ ਆਪਣੇ ਭਰਾ ਸੀਗੇ, ਸਾਡੇ ਹੀ ਉਹ ਸੀਗੇ, ਸਾਡੇ ਮੁਲਕ ਦੇ ਵਸਿੰਦੇ ਆ, ਠੀਕ ਹੈ ਮੇਰੀ ਸਟੇਟ ਦਾ ਨਹੀਂ ਹੈਗਾ ਕਿਸੇ ਹੋਰ ਸਟੇਟ ਦਾ, ਇਨਸਾਨ ਤਾਂ ਸੀ ਨਾ, ਕਿਸੇ ਦਾ ਪਰਿਵਾਰ ਤਾਂ ਉੱਜੜ ਗਿਆ। ਕਹਿੰਦਾ ਜੀ ਉਹ ਤਾਂ ਸਾਨੂੰ ਦੁੱਖ ਹੈਗਾ ਹੀ ਆ, ਪਰ ਸਾਨੂੰ ਇਹ ਦੁੱਖ ਬਹੁਤ ਵੱਡਾ ਹੈ ਵੀ ਯਾਰ ਬੜੀ ਮੁਸ਼ਕਲ ਨਾਲ ਅਸੀਂ ਨਾ ਹੱਸਣ ਖੇਡਣ ਲੱਗੇ ਸੀ, ਬੜੀ ਮੁਸ਼ਕਲ ਨਾਲ ਸਾਡੇ ਜਿਹੜਾ ਹੈਗਾ ਰੌਣਕਾਂ ਪਰਤੀਆਂ ਸੀ, ਕਿਉਂਕਿ ਤਕਰੀਬਨ 4 ਲੱਖ ਤੋਂ ਵੱਧ ਸੈਲਾਨੀ ਜਿਹੜਾ ਹੈਗਾ ਇਸੇ ਸਾਲ 'ਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਲੱਖ ਪਲੱਸ ਜਾ ਚੁੱਕਿਆ। ਬੜੀ ਮੁਸ਼ਕਲ ਨਾਲ ਯਾਰ ਕਹਿੰਦਾ ਸਾਡੇ ਨਾ ਪਟੜੀ ਤੇ ਗੱਡੀ ਸਾਡੀ ਚੜ੍ਹੀ ਸੀ ਤੇ ਯਾਰ ਮੈਨੂੰ ਲੱਗਦਾ ਕਹਿੰਦਾ ਵੀ ਮਾਹੌਲ ਫੇਰ ਸਾਡਾ ਖਰਾਬ ਕਰਨਗੇ ਕਹਿੰਦਾ ਇਹ ਲੋਕ। ਅੰਦਰੋਂ ਅੰਦਰੀ ਉਹ ਵੀ ਡਰੇ ਹੋਏ ਆ ਵੀ ਯਾਰ ਇਹ ਕਿੱਥੋਂ ਆ ਗਏ। ਉਹਨਾਂ ਨੇ ਜਲੂਸ ਵੀ ਕੱਢੇ ਆ, ਉਹਨਾਂ ਨੇ ਇਦਾਂ ਦੇ ਉਹ ਵੀ ਕੱਢੇ ਆ, ਬਹੁਤ ਕੁਝ ਕੀਤਾ ਵੀ ਮਤਲਬ ਕਿ ਉਹਨਾਂ ਨੇ ਵੀ ਆਪਦੇ ਬੰਨਿਓ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਪੂਰੇ ਹਿੰਦੁਸਤਾਨ ਨੂੰ, ਪੂਰੇ ਭਾਰਤ ਨੂੰ, ਪੂਰੇ ਇੰਡੀਆ ਦੇ ਲੋਕਾਂ ਨੂੰ ਕਿ ਯਾਰ ਬਾਈ ਅਸੀਂ ਮਾੜੇ ਨਹੀਂ ਹੈਗੇ, ਕੋਈ ਮਾੜਾ ਕਰ ਗਿਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ, ਪਰ ਤੁਸੀਂ ਸਾਡੇ ਕੋਲੇ ਆਉਣਾ ਨਾ ਛੱਡੋ, ਤੁਸੀਂ ਸਾਡਾ ਪਿਆਰ ਨਾ ਸਾਨੂੰ ਯਾਰ ਖਤਮ ਕਰ ਦਿਓ।
ਇੱਕ ਪੋਜ਼ਿਟਿਵ ਪੱਖ ਗੁਰਵਿੰਦਰ ਭਾਈ ਇਹ ਵੀ ਹੈ ਕਿ ਪਿਛਲੇ ਸਮੇਂ ਜਦੋਂ ਇੱਕ ਕਿਸੇ ਸੂਬੇ ਦੇ ਵਿੱਚ ਐਸਾ ਕੁਝ ਹੋਇਆ ਤਾਂ ਉਦੋਂ ਉਹ ਸੂਬੇ ਦੇ ਵਿੱਚ ਇੱਕ ਲੁੱਟ ਵੀ ਮੱਚ ਗਈ ਸੀ ਕਿ ਜਿਹੜੀ 20 ਰੁਪਏ ਦੀ ਬੋਤਲ ਸੀ ਉਹ 2-200 3-300 ਦੀ ਸੀ, ਪਰ ਇਸ ਵਾਲੇ ਪਾਸੇ ਹੋਇਆ ਕੁਝ ਉਲਟਾ, ਕਿਉਂਕਿ ਇਹਨਾਂ ਨੇ ਸਭ ਕੁਝ ਖਾਣਾ ਪੀਣਾ ਫ੍ਰੀ, ਇੱਥੋਂ ਤੱਕ ਕਿ ਟਰੈਵਲ ਵੀ ਫ੍ਰੀ ਕਰਤਾ ਸੀ ਕਿ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਵੀ ਜਾਣਾ ਉਹ ਵੀ ਫ੍ਰੀ ਆ।
ਹਾਂ ਹਾਂ ਬਿਲਕੁਲ, ਇਹਨਾਂ ਨੇ ਲੰਗਰ ਲਾਏ, ਉਦੋਂ ਬਾਅਦ ਜਿਵੇਂ ਸੈਲਾਨੀਆਂ ਨੂੰ ਖਾਣ ਪੀਣ ਦੀਆਂ ਸਮਾਨ ਆ ਉਹ ਇਹਨਾਂ ਨੇ ਮੁਫਤ ਵੰਡਣਾ ਸ਼ੁਰੂ ਕਰਤਾ।
ਬਿਲਕੁਲ,
ਉਹ ਅਸਲ 'ਚ ਮੁਫਤ ਵੰਡਣ ਦਾ ਕਾਰਨ ਵੀ ਇਹੀ ਸੀ ਕਿ ਯਾਰ ਸਾਨੂੰ ਅਸੀਂ ਦਿਲੋਂ ਤੁਹਾਡੇ ਨਾਲ ਆ, ਤੁਸੀਂ ਸਾਡੇ ਮਹਿਮਾਨ ਹੋ।
ਬਿਲਕੁਲ,
ਈਵਨ ਕਿ ਉਹ ਆਦਿਲ ਨੂੰ ਜਿਹਨੇ ਗੰਨ ਫੜੀ ਸੀ ਉਹਨਾਂ ਦਹਿਸ਼ਤਗਰਦਾਂ ਦੀ, ਉਹਨੇ ਉਹਨੂੰ ਕਿਹਾ ਵੀ, ਕਹਿੰਦਾ ਯਾਰ ਮੇਰੇ ਮਹਿਮਾਨ ਆ, ਮੇਰੇ ਮੁਲਕ ਦੇ ਮਹਿਮਾਨ ਆ, ਇਹਨਾਂ ਨੂੰ ਮਾਰੋ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਉਹਨਾਂ ਦਾ ਮਜ਼ਹਬ ਇਦਾਂ ਦਾ ਹਨਾ ਜਾਂ ਉਹਨਾਂ ਦਾ ਦਿਮਾਗ ਇਦਾਂ ਦਾ ਸੀ, ਉਹਨਾਂ ਨੇ ਸੋਚਿਆ ਨਹੀਂ ਵੀ ਯਾਰ ਇੱਕ ਬੰਦਾ ਸਾਨੂੰ ਰੋਕ ਰਿਹਾ, ਉਹ ਵੀ ਤਾਂ ਸਾਡਾ ਮਜ਼ਹਬ ਦਾ ਤਾਂ ਸਾਡੇ ਦਾ ਹੀ ਹੈ। ਪਰ ਉਹਨਾਂ ਨੇ ਕਸ਼ਮੀਰੀ ਦੀ ਵੀ ਨਹੀਂ ਸੁਣੀ। ਕਿਉਂ? ਕਿਉਂਕਿ ਉਹ ਐਕਚੁਅਲੀ ਆਈ ਕਿਤੋਂ ਹੋਰ ਸੀ ਤੇ ਆਈ ਮਕਸਦ ਇਸ ਨਾਲ ਸੀ ਕਿ ਅਸੀਂ ਇਸ ਮੁਲਕ ਦੇ ਵਿੱਚ ਗੰਦ ਪਾਉਣਾ, ਇਸ ਮੁਲਕ ਦੇ ਲੋਕਾਂ ਨੂੰ ਲੜਾਉਣਾ, ਇਸ ਮੁਲਕ ਦੇ ਲੋਕਾਂ ਦੀ ਜਿਹੜੀ ਮੁਹੱਬਤ ਹੈ, ਜਿਹੜਾ ਪਿਆਰ ਹੈ, ਉਹਨੂੰ ਅਸੀਂ ਖੇਰੂ ਖੇਰੂ ਕਰਨਾ।
ਇੱਕ ਹੋਰ ਵੀ ਗੱਲ ਆ, ਮੈਂ ਇੱਕ ਹੋਰ ਵੀਰ ਦੇ ਨਾਲ ਵੀ ਗੱਲ ਕਰ ਰਹੇ, ਉਹ ਵੀ ਦੱਸ ਰਹੇ ਸੀ ਕਿ ਇਹ ਨਹੀਂ ਕਿ ਜਦੋਂ ਕੋਈ ਟੂਰਿਸਟ ਚਲਿਆ ਗਿਆ ਕਸ਼ਮੀਰ ਦੇ ਵੱਲੋਂ ਇਹ ਹੁੰਦਾ ਕਿ ਉਹਨੂੰ ਲੁੱਟਣਾ, ਕਹਿੰਦੇ ਪ੍ਰਾਈਸ ਰੇਟ ਜਿਹੜਾ ਉਹ ਵੀ ਲਗਭਗ ਜਾਇਜ਼ ਹੁੰਦਾ, ਜਿੰਨਾ ਆਮ ਤੌਰ ਤੇ ਜਿੰਨਾ ਇਹ ਹੁੰਦਾ ਵੀ ਯਾਰ ਆ ਗਏ 3 ਮਹੀਨੇ 6 ਮਹੀਨੇ ਸਾਡੇ ਕੋਲ ਕਮਾਉਣ ਦੇ ਵੀ ਲੁੱਟ ਹੀ ਮਚਾ ਦਿਓ।
ਨਹੀਂ, ਇਹ ਨਹੀਂ ਹੈਗਾ, ਸਾਰੇ ਤਾਂ ਨਹੀਂ ਹੈਗਾ। ਦੇਖੋ ਅਸੀਂ ਵੈਸੇ ਤਾਂ ਹੋਟਲ 'ਚ ਰਹਿੰਦੇ ਨਹੀਂ, ਪਰ ਜੇ ਜਿਵੇਂ ਹੋਟਲ ਹੈ ਜਿਹੜੇ ਡਲ ਲੇਕ ਦੇ ਆਹਮਣੇ ਸਾਹਮਣੇ ਜਾਂ ਸਾਈਡਾਂ ਤੇ ਹੈ, ਉਹਨਾਂ ਦਾ ਰੇਟ ਤਕਰੀਬਨ ਇੱਕੋ ਹੀ ਰਹਿੰਦਾ। ਠੀਕ ਹੈ ਵੀ ਆਫ ਸੀਜ਼ਨ ਤਾਂ ਉਹਨਾਂ ਨੂੰ ਐ ਯਾਰ ਜੇ 500 ਵੀ ਦੇਗਾ ਤਾਂ ਉਹ ਅਲੱਗ ਹੈ, ਪਰ ਜਿਹੜਾ ਹੁਣ ਇਸ ਟਾਈਮ ਸੀਜ਼ਨ ਤੋਂ ਲੈ ਕੇ ਪੀਕ ਤੱਕ ਜਾਊਗਾ ਉਹਨਾਂ ਦਾ ਰੇਟ ਉਹੀ ਰਹਿਣਾ ਹੈਗਾ। 100-200 ਦੀ ਵੇਰੀਏਸ਼ਨ 500-400 ਦੀ ਹੋ ਸਕਦੀ ਆ, ਪਰ ਇਹ ਨਹੀਂ ਹੈਗਾ ਕਿ ਯਾਰ ਵੀ ਜੇ ਤੁਸੀਂ ਪਾਣੀ ਦੀ ਬੋਤਲ ਲੈਣੀ ਹੈ ਤਾਂ ਉਹ 50 ਦੀ ਹੋ ਜੂਗੀ ਜਾਂ 100 ਦੀ ਹੋ ਜੂਗੀ। ਉਹਨਾਂ ਦਾ ਰੇਟ ਸਿਸਟਮ ਇਹੀ ਰਹਿੰਦਾ।
ਹੁਣ ਤੁਸੀਂ ਕੀ ਮੰਨਦੇ ਹੋ ਕਿ ਕੀ ਕੀ ਜਿਹੜੇ ਟੂਰਿਸਟ ਨੇ ਉਹਨਾਂ ਨੂੰ ਕੀ ਚਾਹੀਦਾ? ਕਸ਼ਮੀਰੀ ਜਿਹੜੇ ਵੀ ਟੂਰਿਸਟਾਂ ਦੇ ਨਾਲ ਉਸ ਵੇਲੇ ਖੜੇ, ਜੋ ਨਾ ਕੁਝ ਹੋਇਆ ਉਹਨਾਂ ਤੋਂ ਉਹਨਾਂ ਨੇ ਸਭ ਕੁਝ ਕੀਤਾ। ਹੁਣ ਤੁਸੀਂ ਕਿਉਂਕਿ ਇੱਕ ਡਰ ਦਾ ਮਾਹੌਲ ਤਾਂ ਹੈ, ਉਹ ਤਾਂ ਸੁਭਾਵਿਕ ਤੌਰ ਤੇ ਹੈ ਪੂਰੇ ਦੇਸ਼ ਭਰ ਦੇ ਵਿੱਚ ਹੈ, ਕਸ਼ਮੀਰ 'ਚ ਐਸਾ ਨਾ ਹੋ ਜੇ, ਐਸਾ ਨਾ ਹੋ ਜੇ। ਤੁਸੀਂ ਕੀ ਮੰਨਦੇ ਹੋ ਕਿ ਟੂਰਿਸਟ ਨੂੰ ਕੀ ਕਰਨਾ ਚਾਹੀਦਾ ਕਸ਼ਮੀਰੀਆਂ ਦੇ ਲਈ?
ਦੇਖੋ ਜੀ, ਉਹਨਾਂ ਮਾੜੇ ਬੰਦਿਆਂ ਦਾ ਤਾਂ ਪਹਿਲਾਂ ਤਾਂ ਸੋਚ ਹੀ ਇਹ ਸੀ ਵੀ ਅਸੀਂ ਤਾਂ ਇੱਥੋਂ ਆਉਣਾ ਬੰਦ ਕਰਾਉਣਾ, ਤਾਂ ਜੇ ਅਸੀਂ ਆਉਣਾ ਹੀ ਬੰਦ ਕਰ ਦਿਆਂਗੇ ਉਹਨਾਂ ਤੋਂ ਡਰ ਕੇ ਵੀ ਕਿਤੇ ਉਹੀ ਕੰਮ ਫੇਰ ਨਾ ਹੋ ਜੇ, ਫਿਰ ਤਾਂ ਉਹਨਾਂ ਦੀਆਂ ਅਸੀਂ ਇੱਛਾਵਾਂ ਪੂਰੀਆਂ ਕਰਤੀਆਂ, ਫਿਰ ਤਾਂ ਜੋ ਚਾਹੁੰਦੇ ਸੀ ਅਸੀਂ ਪੂਰਾ ਕਰਤਾ।
ਬਿਲਕੁਲ, ਹਾਂ ਹਾਂ ਹਾਂ,
ਹੁਣ ਕੱਲ ਮੈਨੂੰ ਪ੍ਰਗਟ ਨੇ ਇਹ ਕਿਹਾ, ਕਹਿੰਦਾ ਯਾਰ ਆਪਾਂ ਦੋ ਵਾਰੀ ਚੱਲੀਏ ਐਤਕੀ। ਮੈਂ ਕਿਹਾ ਯਾਰ ਆਪਾਂ ਦੋ ਵਾਰੀ ਜਾ ਆਉਣੇ ਯਾਰ।
ਅੱਛਾ, ਜੇ ਹੁਣ ਜਿਵੇਂ ਹੁਣ ਘਰ ਦੇ ਕਹਿ ਦਿੰਦੇ ਆ ਜਾਂ ਕੋਈ ਦੋਸਤ ਵੀ ਯਾਰ ਉੱਥੇ ਤਾਂ ਆਹ ਹਮਲਾ ਹੋ ਗਿਆ ਯਾਰ, ਵੀ ਉੱਥੇ ਹਮਲਾ ਕਦੋਂ ਹੋਇਆ? ਮਤਲਬ ਕਿ ਜਨਵਰੀ 1 2025 ਤੋਂ ਅਪ੍ਰੈਲ ਦੇ ਲਾਸਟ ਤੱਕ ਇੱਕੋ ਹੀ ਹਮਲਾ ਹੋਇਆ। ਉਦੋਂ ਪਹਿਲਾਂ ਤਾਂ ਇੰਨੇ ਜਣੇ ਜਾ ਆਏ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ, ਕੋਈ ਮਾਰਕਾਟ, ਕੋਈ ਇਦਾਂ ਦਾ ਨੁਕਸਾਨ, ਕੋਈ ਖਬਰ ਨਹੀਂ ਇਦਾਂ ਦੀ ਆਈ। ਤੇ ਜੇ ਮਰਨਾ ਹੀ ਲਿਖਿਆ ਫੇਰ ਤਾਂ ਐ ਨਹੀਂ ਪਤਾ ਵੀ ਮੈਂ ਕਾਰ ਤੱਕ ਦੀ ਚਾਬੀ ਲਾ ਕੇ ਡਿੱਗੀ ਖੋਲੂੰਗਾ ਕਿ ਨਹੀਂ, ਐ ਨਹੀਂ ਪਤਾ ਹੁਣੀ ਸਰੀਰ ਦਾ ਕੀ ਹੁੰਦਾ, ਹਾਰਟ ਅਟੈਕ ਆ ਕੀ ਬੰਦੇ ਨੂੰ ਹੋ ਜੇ। ਜੇ ਮਰਨਾ ਲਿਖਿਆ ਤਾਂ ਉਹ ਤੈਅ ਆ। ਇਹ ਨਹੀਂ ਹੈਗਾ ਵੀ ਉੱਥੇ ਗੋਲੀਆਂ ਹੀ ਚੱਲੀ ਜਾਂਦੀਆਂ ਤੇ ਅਸੀਂ ਜਾਈਏ ਨਾ। ਜਿਹਨੇ ਜਾਣਾ ਉਹਨੇ ਜਾਣਾ ਹੀ ਹੈ। ਮੈਂ ਕਹਿਣਾ ਵੀ ਅਸੀਂ ਹੁਣ ਅਗਲੇ ਮਹੀਨੇ, ਅਗਲੇ ਜਿਹੜਾ ਪਹਿਲਾ ਹਫਤਾ, ਉਹ ਤਿਆਰੀ ਕਰੀ ਬੈਠੇ ਆ ਵੀ ਅਸੀਂ ਜਾਣਾ। ਸਾਡਾ ਉਧਰ ਹਿਮਾਚਲ ਵਾਲੇ ਪਾਸੇ ਜਾਣ ਨੂੰ ਜੀ ਨਹੀਂ ਕਰਦਾ। ਦੂਜੀ ਗੱਲ, ਜਿਹੋ ਜਿਹਾ ਯਾਰ ਅਸੀਂ ਕਰਾਂਗੇ ਉਹੋ ਜਿਹਾ ਹੀ ਮੋੜਾਂਗੇ। ਜੇ ਮੈਂ ਤੁਹਾਨੂੰ ਜੀ ਕਹੂੰਗਾ ਤਾਂ ਮੈਨੂੰ ਸਾਹਮਣੇ ਜੀ ਵਾਲੇ ਹੀ ਟੱਕਰਨਗੇ।
ਟੱਕਰਨਗੇ।
ਤਾਂ ਜੇ ਅਸੀਂ ਜਿਵੇਂ ਹੁਣ ਪਿੱਛੇ ਜੇ ਗਏ ਆ, ਕਿੰਨਾ ਰੌਲਾ ਪਿਆ ਹਨਾ, ਬਾਈਕਾਟ ਕਰ ਦਿਓ, ਉਹਨਾਂ ਨੇ ਉਧਰ ਕੁੱਟਣੇ ਸ਼ੁਰੂ ਕਰਤੇ ਆਪਣੇ, ਆਪਣੇ ਨੇ ਇੱਧਰ ਉਹ ਕੁੱਟਣੇ ਸ਼ੁਰੂ ਕਰਤੇ।
ਬਿਲਕੁਲ, ਬਹੁਤ ਕੁਝ। ਹਾਂ ਹਾਂ, ਬਿਲਕੁਲ।
ਤਾਂ ਜੇ ਹੁਣ ਮੈਨੂੰ ਇੱਥੇ ਕੋਈ ਕੁੱਟੂਗਾ ਤਾਂ ਮੈਂ ਗਾਂਹ ਜਾ ਕੇ ਵੀ ਤਾਂ ਉਹ ਗੁੱਸਾ ਕਿਸੇ ਤੇ ਕੱਢੂੰਗਾ, ਤਾਂ ਲੈਣੇ ਨੂੰ ਦੇਣਾ।
ਹਾਂ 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 ਹਾਂ
ਜੇ ਅਸੀਂ ਉੱਥੇ ਜਿਹਨੇ ਜਾਣਾ ਹੈ, ਜਿਹਨੇ ਦੇਖਣਾ ਹੈ, ਜਿਹਨੇ ਜੇ ਹੁਣ ਜੇ ਕਹੀਏ ਵੀ ਉਹ ਇੱਕ ਅਲੱਗ ਇੱਕ ਜਗ੍ਹਾ ਸੀ ਜਿਹੜੀ ਬੈਸਰਨ ਘਾਟੀ ਹੈ, ਉੱਥੇ ਸੁਰੱਖਿਆ ਘਾਟਾਂ ਦੀ ਵੀ ਕਮੀ ਸੀ ਨਾ, ਸੁਰੱਖਿਆ ਦੀ ਉੱਥੇ ਕਮੀ ਰੱਖੀ ਗਈ, ਚਾਹੇ ਉਹ ਪਤਾ ਨਹੀਂ ਉਹਨਾਂ ਨੂੰ ਇਨਪੁੱਟ ਕਿਵੇਂ ਮਿਲੀ ਜਾਂ ਸਾਡੀਆਂ ਏਜੰਸੀਆਂ ਦੀ ਫੇਲ ਆ ਗਈ।
ਹਾਂ, ਬਿਲਕੁਲ। ਹੂੰ ਹੂੰ ਹਾਂ ਹਾਂ ਹਾਂ, ਬਿਲਕੁਲ। ਹੂੰ,
ਦੇਖੋ, ਫੌਜ ਆਪਦਾ ਜ਼ੋਰ ਤਾਂ ਬਹੁਤ ਲਾਉਂਦੀ ਹੈ, ਫੌਜੀ ਜਿਹੜੀ ਹੈਗੀ ਆ ਉਹ ਸੁਰੱਖਿਆ ਲਈ ਉੱਥੇ ਕਿੰਨੇ ਤੈਨਾਤ ਨੇ, ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ, ਉਹਦਾ ਉਹ ਫਾਇਦਾ ਚੱਕ ਗਏ।
ਲਾਉਂਦੀ ਆ। ਬਿਲਕੁਲ ਬਿਲਕੁਲ।
ਤੇ ਫਾਇਦਾ ਤਾਂ ਕਿਤੇ ਵੀ ਕੋਈ ਚੱਕ ਜੂਗਾ ਮਾੜਾ ਅਨਸਰ।
ਹਾਂ।
ਮੈਂ ਤੁਹਾਨੂੰ ਦੱਸਿਆ ਵੀ ਸਾਰੇ ਇਨਸਾਨ ਇੱਕੋ ਜਿਹੇ ਨਹੀਂ ਜਾਂ ਸਾਰੇ ਜਾਨਵਰ ਵੀ ਇੱਕੋ ਜਿਹੇ ਨਹੀਂ, ਨੁਕਸਾਨ ਕਿਤੇ ਵੀ ਹੋ ਸਕਦਾ।
ਹੂੰ ਹੂੰ ਹੂੰ
ਪਰ ਗੱਲ ਇਹ ਹੈ ਵੀ ਜਿਹਨੇ ਸਕੂਨ, ਜਿਹਨੂੰ ਸੋਹਣਾ ਲੱਗਦਾ ਜਾਂ ਜਿਹਨੇ ਦੇਖਣਾ ਹੈ, ਇੱਕ ਵਾਰੀ ਜਾ ਕੇ ਜ਼ਰੂਰ ਦੇਖੋ।
ਹੂੰ।
ਜ਼ਰੂਰੀ ਨਹੀਂ ਹੈਗਾ ਵੀ ਹਰ ਥਾਂ ਤੇ ਹੀ ਮਾੜਾ ਹੈਗਾ।
ਆਖਰੀ ਸਵਾਲ ਹੈ, ਦੋ ਸ਼ਬਦਾਂ 'ਚ ਕਸ਼ਮੀਰ ਨੂੰ ਸਵਰਗ ਕਿਹਾ ਜਾ ਸਕਦਾ ਹੈ?
ਬਿਲਕੁਲ, ਸਵਰਗ ਹੈ ਹੀ ਕਿਹਾ ਕੀ ਜਾ ਸਕਦਾ ਹੈ, ਹੀ ਜੰਨਤ ਹੈ ਹੀ ਸਵਰਗ। ਬਹੁਤ ਸੋਹਣਾ ਹੈ, ਬਹੁਤ ਵਧੀਆ ਜਗ੍ਹਾ ਹੈ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਮੇਰੇ ਨਾਲ ਬਾਈ ਗੁਰਵਿੰਦਰ ਸ਼ਰਮਾ ਹੋਰੀ ਸੀ, ਗੱਲਬਾਤ ਵੀਰ ਹੋਰਾਂ ਦੇ ਨਾਲ ਕੀਤੀ ਕਿ ਲੰਬੇ ਸਮੇਂ ਤੋਂ ਬਾਈ ਹੋਰੇ ਜਾਂਦੇ ਰਹੇ ਨੇ, ਤਾਂ ਸੋਚਿਆ ਕਿ ਇੱਕ ਝਲਕ ਜ਼ਰੂਰ ਮੀਡੀਆ ਦੇ ਜ਼ਰੀਏ ਤੁਹਾਡੇ ਤੱਕ ਪੇਸ਼ ਕੀਤੀ ਜਾਵੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।